ਬੈਠੇ ਨੇ ਵਿਹਲੇ ਵੀ ਕੰਮ ਨਹੀਂ ਮਿਲ ਰਿਹਾ, ਤਾਂ ਤੁਸੀਂ ਇਹ ਕੀ ਚੱਕਰ ਆ?
ਕੰਮ ਤਾਂ ਤੁਹਾਨੂੰ ਪਤਾ ਹੀ, ਪਤਾ ਕੀ ਚੱਕਰ ਹੈ, ਸਾਰਾ ਕੰਮ ਬਾਹਰਲੇ ਦੇਸ਼ ਦਾ। ਆਪਣੇ ਪਟਿਆਲੇ 'ਚ ਚੰਗੇ ਚੰਗੇ ਸ਼ਹਿਰ ਘਰਾਂ 'ਚ ਅਸੀਂ ਕੰਮ ਕਰਨ ਜਾਂਦੇ ਹਾਂ, ਸਾਨੂੰ ਬਜ਼ੁਰਗੇ ਮਿਲਦੇ ਆ, 60 ਸਾਲ ਦੇ ਨੀਚੇ ਮਿਲਦੇ ਨੇ।
ਹੂੰ ਹੂੰ ਅੱਛਾ ਜੀ। ਹੂੰ
ਉਹ ਵਿਚਾਰੇ ਦੋਹੇ ਐਡੀ ਬੜੀ ਕੋਠੀ 'ਚ ਇੱਕ ਭਈਆ ਲਾਇਆ ਵਾ, ਇੱਕ ਨੌਕਰਾਣੀ ਰੱਖੀ ਵਾ, ਰੋਟੀਆਂ ਖਾ ਰਹੇ, ਬੱਚੇ ਉਹਨਾਂ ਦੇ ਸਾਰੇ ਬਾਹਰ ਪਏ ਹੋਏ ਨੇ। ਉਹ ਕੰਮ ਦੱਸੋ ਕੀ ਕਰਵਾਵੇਂਗੇ?
ਜੀ ਬਾਪੂ, ਤੁਸੀਂ ਬਾਹਰਲੀ ਗੱਲ ਕਰਦੇ ਹੋ, ਪਰ ਬਾਹਰਲੇ ਤਾਂ ਕਹਿੰਦੇ ਵੀ ਕੰਮ ਇੱਧਰ ਜ਼ਿਆਦੇ ਆ, ਵੀ ਪੰਜਾਬ ਤੋਂ ਜਾਣ ਦੀ ਲੋੜ ਹੀ ਨਹੀਂ ਹੈਗੀ।
ਇਹਦਾ ਵਿਹਲਾ ਵਹਿਮ ਹੈ ਜੀ, ਇੱਥੇ ਕੰਮ ਕਿਹੜੇ ਨੂੰ ਮਿਲ ਰਿਹਾ?
ਪਰ ਲੋਕ ਤਾਂ ਕਹਿੰਦੇ ਵੀ ਨਹੀਂ, ਲੋਕ ਤਾਂ ਕਹਿੰਦੇ ਵੀ ਜਿਹੜੇ ਪ੍ਰਵਾਸੀ ਨੇ ਰੇਹੜੀਆਂ ਲਾ ਰਹੇ ਨੇ, ਉਹ ਪੰਜਾਬ 'ਚ ਆ ਕੇ ਕੰਮ ਕਰ ਰਹੇ ਨੇ।
ਕਾਰੀਗਰ ਤਾਂ ਵਿਹਲੇ ਫਿਰ ਰਹੇ ਆ ਹਰ ਇੱਕਦਮ। ਇਹ ਪ੍ਰਵਾਸੀ ਕਿਹੜਾ ਕਾਰਾਗਰੀ ਕਰਦੇ ਨੇ? ਉੱਧਰ ਤਾਂ ਦੂਏ ਦੇਸ਼, ਉੱਧਰ ਸੂਬੇ ਮਾਨੇ, ਉੱਧਰ ਯੂਪੀ ਲਾ ਲੇ, ਬਿਹਾਰ ਲਾ ਲੇ, ਔਰ ਉਰੇ ਕਰ ਅੰਤਰ ਬਾਹਰ ਬਹੁਤ ਫਰਕ ਹੈ ਆਪਣਾ।
ਕਹਿ ਰਹੇ ਨੇ, ਕਹਿੰਦੇ ਵੀ ਜਦੋਂ ਪ੍ਰਵਾਸੀ ਇੱਥੇ ਆ ਕੇ ਵਧੀਆ ਆਪਦਾ ਕਾਰ ਵੀ ਕਮਾਈ ਕਰ ਸਕਦੇ ਨੇ, ਫਿਰ ਆਪਾਂ ਕਿਉਂ ਬਾਹਰ ਜਾ ਰਹੇ ਹਾਂ? ਆਪਾਂ ਵੀ ਇੱਥੇ ਕਮਾਈ ਕਰੋ।
ਇਹ ਤਾਂ ਵਿਹਲਾ ਵਹਿਮ ਹੈ ਜੀ, ਕਹਿਣੇ ਕਾ ਪ੍ਰਵਾਸੀ ਕਰਨੇ ਨੂੰ ਉਰਾ ਕੰਮ ਕਰ ਰਹੇ ਆ, ਜਦ ਆਮ ਬੰਦਾ ਹੀ
ਬਿਆਨ ਕਿ ਹਾਂ ਦੇ ਰਹੇ ਨੇ, ਸਿੱਧਾ ਪ੍ਰਵਾਸੀ ਦੇ ਰਹੇ ਨੇ,
ਜੀ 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 ਹਾਂਜੀ ਹਾਂਜੀ।
ਪ੍ਰਵਾਸੀ
ਪ੍ਰਵਾਸੀ ਕੰਮ ਕਰ ਰਹੇ ਨੇ, ਬਾਹਰੋਂ ਆ ਕੇ ਕਰ ਰਹੇ ਨੇ। ਆਪਣੇ ਬੰਦੇ ਇੱਥੇ ਕਰਦੇ ਨੇ, ਉਹ ਘੱਟ ਰੇਟਾਂ ਤੇ ਕੰਮ ਕਰ ਰਹੇ ਨੇ।
ਉਹ ਘੱਟ ਰੇਟਾਂ ਮਾ ਕਰਨੇ, ਤਾਂ ਹੀ ਫਿਰ ਆਪਣਾ ਭੱਠਾ ਬੈਠ ਗਿਆ।
ਫਿਰ ਉਹੀ ਤਾਂ ਗੱਲ ਦੱਸੋ ਨਾ ਅਗਲੇ ਨੂੰ, ਅਗਲੇ ਨੂੰ ਗੱਲ ਦੱਸੋ ਕਿ ਉਹ ਸਾਡੇ ਨਾਲ ਜੇ ਅਸੀਂ 100 ਮੰਗਦੇ, ਉਹ 50 'ਚ ਕੰਮ ਕਰੇ ਜਾਂਦੇ ਆ।
ਪੂਰੀ ਰੇਟ ਕਿਉਂ ਨਹੀਂ ਕਰਦੇ ਹੋ? ਹਾਂ, ਉਹ ਪੰਜਾਬ 'ਚ ਕਰਨੇ, ਸਾਡਾ ਗੁਜ਼ਾਰਾ ਕਿੱਥੇ ਹੋ ਜਾਏਗਾ?
ਜੀ ਜੀ।
ਇਹ ਉਧਰ ਬਿਹਾਰ ਮਾ ਮਿਸਤਰੀ ਕੀ ਦਿਹਾੜੀ 500 ਹੈ, ਅਸੀਂ ਕਿੱਥੇ ਕਰ ਲੈਂਗੇ ਉਰੇ 500 ਚ ਗੁਜ਼ਾਰਾ?
ਹੂੰ
ਫਿਰ ਤਾਂ ਹੀ ਕਰਕੇ ਉਹ ਘੱਟ ਜਾਣ ਕੇ ਉਰੇ ਕਰਦੇ ਨੇ ਉਹਨਾਂ ਨੂੰ।
ਉਹ ਇੱਥੇ 500 'ਚ ਹੀ ਕਰਦੇ ਆ।
ਕੀ ਕਹਿ ਰਹੇ ਹੋ ਸੀ ਤੁਸੀਂ?
ਉਧਰ ਦੇ ਜਿਹੜੇ ਬਿਹਾਰ ਦੇ ਆਏ ਹੋਏ ਆ ਯੂਪੀ ਵਾਲੇ, ਉਹ ਸਾਰੇ 50 ਰੁਪਏ 500 ਤੇ ਕਰ ਰਹੇ ਆ ਕੰਮ।
ਜੀ
ਇੱਥੇ ਵਾਲੇ 500 ਤੇ ਕੋਈ ਨਹੀਂ ਕਰਦਾ। ਅਸੀਂ ਕਹਿੰਦੇ 1000 ਤੇ ਕਰਾਂਗੇ, ਪਰ ਉਹ ਕਹਿੰਦੇ ਜਿਵੇਂ ਵੀ ਹੁੰਦਾ ਬਸ ਚੱਲੀ ਚੱਲੇ ਕੰਮ।
ਜੀ ਜੀ।
ਉਹ ਬਸ ਜਿਹੜੇ ਅਸਲੀ ਮਿਸਤਰੀ ਨੇ ਜਾਂਦੇ, ਉਹ ਵਿਹਲੇ ਬੈਠੇ ਨੇ।
ਜੀ
ਉਹ ਕਹਿੰਦਾ ਉਹ ਅੜੀ ਹੋਈ ਆ ਕਿ ਸਾਨੂੰ ਜਿੰਨੀ ਦੇਰ ਪੂਰੀ ਦਿਹਾੜੀ ਨਹੀਂ ਮਿਲਦੀ ਤਾਂ ਅਸੀਂ ਕੰਮ ਨਹੀਂ ਕਰਨਾ।
ਜੀ। ਇਹ ਤੁਸੀਂ ਦੇਖ ਰਹੇ ਹੋ ਵੀ ਜਿਵੇਂ ਆਪਣਾ ਪੰਜਾਬੀ ਭਾਈਚਾਰਾ, ਆਪਾਂ ਕਿਸੇ ਨਾਲ ਭੇਦਭਾਵ ਨਹੀਂ ਕਰਦੇ, ਵੀ ਸਾਰੇ ਵਿਹਲੇ ਬੈਠੇ ਨੇ, ਕੰਮ ਨਹੀਂ ਮਿਲ ਰਿਹਾ।
ਆ ਕੰਮ ਘੱਟ ਰੇਟ ਤੇ ਆ, ਘੱਟ ਰੇਟ ਲੈਂਦੇ ਆ ਬੰਦੇ, ਉਹ ਕੰਮ ਕਰਦੇ ਆ।
ਜੀ ਜੀ ਜੀ
ਉਹ ਘੱਟ ਰੇਟ ਤੇ, ਉਹ ਜਿਹੜੇ ਯੂਪੀ ਤੋਂ ਆਏ ਆ, ਘੱਟ ਰੇਟ ਕਰਦੇ ਆ ਉਹ।
ਜੀ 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 ਜੀ
ਅਸੀਂ ਜਿਹੜਾ ਰੇਟ ਦੱਸਦੇ ਆ, ਉਹਨਾਂ ਨੂੰ ਪਤਾ ਲੱਗ ਜਾਏਗਾ ਇੰਨੇ ਦਾ ਕਰਿਆ ਹੋਇਆ, ਉਸ ਤੋਂ 200-300 ਰੁਪਇਆ ਸਸਤਾ ਕਰ ਦੇਣਗੇ ਕੰਮ।
ਜੀ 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 ਜੀ। ਸਰ, ਇੱਕ ਗੱਲ ਹੋਰ ਆ ਵੀ ਜਿੱਦਾਂ ਹੁਣ ਪਿੱਛੇ ਬਹੁਤ ਜ਼ਿਆਦਾ ਪ੍ਰਵਾਸੀਆਂ ਦਾ ਮੁੱਦਾ ਉੱਠ ਕੇ ਹਟਿਆ, ਤਾਂ ਸਾਰੇ ਕੋਈ ਖਿਲਾਫ ਬੋਲ ਰਹੇ ਨੇ ਤੇ ਕੋਈ ਕਹਿ ਰਹੇ ਨੇ ਵੀ ਨਹੀਂ, ਵੀ ਚਲੋ ਵੀ ਇਹ ਵੀ ਇਨਸਾਨ ਨੇ, ਕੰਮ ਕਰ ਰਹੇ ਨੇ, ਪਰ ਕਹਿ ਰਹੇ ਨੇ ਵੀ ਇਹਨਾਂ ਲਈ ਕਾਨੂੰਨ ਬਣਨਾ ਚਾਹੀਦਾ ਵੀ ਜੇ ਆਪਾਂ ਪੰਜਾਬੀ ਕੋਈ ਵੀ ਹਨਾ ਬਾਹਰ ਜਾਂਦਾ, ਚਾਹੇ ਉਹ ਹਿਮਾਚਲ 'ਚ ਜਾਂਦਾ, ਕੋਈ ਹਰਿਆਣੇ 'ਚ ਜਾਂਦਾ ਜਾਂ ਕੋਈ ਰਾਜਸਥਾਨ 'ਚ ਜਾਂਦਾ।
ਜਾਂਦਾ ਪਾਸਪੋਰਟ ਬਣਨਾ ਚਾਹੀਦਾ ਇਦਾਂ ਦਾ ਵੀ ਉੱਧਰ ਜਿਵੇਂ ਫੋਰਨ ਜਾਂਦੇ ਆ ਪਾਸਪੋਰਟ ਬਣਦਾ, ਇਹਨਾਂ ਦਾ ਵੀ ਪਾਸਪੋਰਟ ਬਣਨਾ ਚਾਹੀਦਾ।
ਜੀ ਜੀ ਜੀ
ਇਹਨਾਂ ਦਾ ਪਾਸਪੋਰਟ ਬਕਾਇਦਾ ਬਣਨਾ ਚਾਹੀਦਾ, ਹਾਂ ਵੀ ਇਸ ਕੰਟਰੀ 'ਚ ਜਾ ਰਹੇ ਨੇ ਇਹ, ਇਸ ਦੁਕਾਨ ਤੇ ਕੰਮ ਕਰਨਗੇ, ਇੰਨੇ ਦਿਹਾੜੀ ਇਹਨਾਂ ਦੀ ਬੰਨੀ ਜਾਵੇ।
ਜੀ। ਹੁਣ ਜਿਹੜੇ ਵੀ ਮਤਲਬ ਇੱਧਰ ਜ਼ਮੀਨਾਂ ਵੀ ਖਰੀਦੀਆਂ ਜਾ ਰਹੀਆਂ ਨੇ ਪ੍ਰਵਾਸੀਆਂ ਦੇ ਵੱਲੋਂ, ਪਰ ਕੋਈ ਹਿਮਾਚਲ 'ਚ ਜਾ ਕੇ ਪੰਜਾਬੀ ਜ਼ਮੀਨ ਨਹੀਂ ਖਰੀਦ ਸਕਦਾ ਹੈਗਾ ਜੀ।
ਨਾ ਜੀ, ਉੱਧਰ ਨਹੀਂ, ਹਿਮਾਚਲ 'ਚ ਨਹੀਂ ਖਰੀਦ ਸਕਦਾ ਪੰਜਾਬੀ, ਉੱਧਰ ਦੇ ਆ ਕੇ ਇੱਧਰ ਜਗ੍ਹਾ ਖਰੀਦ ਰਹੇ ਆ।
ਜੀ ਜੀ
ਉਹ ਤਾਂ ਵੋਟਾਂ ਦੇਖਦੇ ਆ, ਜਿਹਨੂੰ ਵੋਟ ਚਾਹੀਦੀ ਆ ਉਹ ਕਹਿ ਦਿੰਦਾ ਵੀ ਹਾਂ ਵੀ ਚੱਲ ਤੇਰਾ ਆਧਾਰ ਕਾਰਡ ਵੀ ਬਣਾ ਦਿੰਦੇ ਆ, ਆਹ ਵੀ ਬਣਵਾ ਦਿੰਦੇ ਆ, ਸਾਰਾ ਕੁਝ ਬਣਾ ਕੇ ਸਾਰੀਆਂ ਸਹੂਲਤਾਂ ਤਾਂ ਦੇ ਦਿੱਤੀਆਂ ਉਹਨਾਂ ਨੂੰ।
ਜੀ ਜੀ ਜੀ
ਸਾਡੇ ਵਰਗਿਆਂ ਨੂੰ ਕੋਈ ਜਿਹੜੀ ਸਹੂਲਤ ਚਾਹੀਦੀ ਆ, ਸਾਡੇ ਵਰਗਿਆਂ ਨੂੰ ਉਹ ਸਹੂਲਤ ਨਹੀਂ ਮਿਲਦੀ।
ਤੁਹਾਡੀ ਕੀ ਮੰਗ ਆ ਸਰਕਾਰ ਕੋਲੋਂ? ਤੁਸੀਂ ਕੀ ਮੰਗ ਰੱਖਣਾ ਚਾਹੁੰਦੇ ਹੋ ਵੀ ਕਾਨੂੰਨ ਬਣਨਾ ਚਾਹੀਦਾ ਆ?
ਇਹ ਕਾਨੂੰਨ ਬਣਨਾ ਚਾਹੀਦਾ ਇਹਨਾਂ ਦਾ, ਬਕਾਇਦਾ ਲੱਗਣਾ ਚਾਹੀਦਾ ਕਾਗਜ਼ ਕਿ ਜੇ ਆਉਣਾ ਹੋਵੇ ਪੰਜਾਬ 'ਚ ਤਾਂ ਬਕਾਇਦਾ ਉਹਨਾਂ ਦਾ ਪ੍ਰੂਫ ਸਾਰਾ ਕੁਝ ਲੱਗਣਾ ਚਾਹੀਦਾ।
ਜੀ
ਤੇ ਨਾਲੇ ਇਹਨਾਂ ਦੀ ਦਿਹਾੜੀ ਵੀ ਸੈੱਟ, ਜਿੰਨਾ ਪੰਜਾਬੀ ਲੈਂਦੇ ਆ ਦਿਹਾੜੀ, ਉਨੀ ਉਹ ਦਿਹਾੜੀ ਇਹਨਾਂ ਨੂੰ ਲੈਣੀ ਚਾਹੀਦੀ ਆ।
ਜੀ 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 ਜੀ।
ਹੋਰ ਤਾਂ ਅਸੀਂ ਇਹੀ ਕਹਿੰਦੇ ਆ ਕਿ ਇੱਥੇ ਆ ਕੇ ਜ਼ਮੀਨਾਂ ਖਰੀਦ ਲਈਆਂ ਇਹਨਾਂ ਨੇ, ਘਰ ਪਾਏ ਹੋਏ ਆ।
ਬਾਪੂ ਜੀ, ਇੱਕ ਆਪਾਂ ਕਿਸੇ ਨਾਲ ਕਿਸੇ ਦੇ ਕੋਈ ਟਿੱਪਣੀ ਨਹੀਂ ਕਰਦੇ, ਭੇਦਭਾਵ ਨਹੀਂ ਕਰਦੇ, ਚਲੋ ਹਨਾ ਸਾਰੇ ਲੋਕ ਆਪਦੀ ਕਮਾਈ ਕਰਦੇ ਨੇ, ਰੋਜੀ ਰੋਟੀ ਖਾਂਦੇ ਨੇ, ਠੀਕ ਆ।
ਹਾਂ ਹਾਂ, ਸਭ ਨੂੰ
ਪਰ ਜੇ ਆਪਾਂ ਦੇਖੀਏ ਵੀ ਪੰਜਾਬ ਦੇ ਵਿੱਚ ਜਿਵੇਂ ਪ੍ਰਵਾਸੀ ਨੇ, ਥਾਂ ਥਾਂ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਵਧੀਆ ਆਪਦੀ ਚਲੋ ਕਮਾਈ ਕਰ ਰਹੇ ਨੇ। ਪਰ ਜੇ ਆਪਾਂ ਇੱਕ ਪਾਸੇ ਦੇਖੀਏ, ਹੁਣ ਸਾਰੇ ਆਪਾਂ ਦੇਖ ਰਹੇ ਹਾਂ ਹਨਾ ਵੀ ਜਿਹੜੇ ਆਪਣੇ ਪੰਜਾਬੀ ਭਾਈਚਾਰਾ 'ਚ ਤੁਸੀਂ ਹੋ, ਸਾਰੇ ਦਸਤਾਰਧਾਰੀ ਵੀਰੇ ਬਾਬਾ ਜੀ ਸਾਰੇ ਬੈਠੇ ਨੇ ਵਿਹਲੇ, ਵੀ ਕੰਮ ਨਹੀਂ ਮਿਲ ਰਿਹਾ, ਤਾਂ ਤੁਸੀਂ ਇਹ ਕੀ ਚੱਕਰ ਆ?
ਕੰਮ ਤਾਂ ਤੁਹਾਨੂੰ ਪਤਾ ਹੀ, ਪਤਾ ਕੀ ਚੱਕਰ ਹੈ, ਸਾਰਾ ਕੰਮ ਬਾਹਰਲੇ ਦੇਸ਼ ਦਾ। ਆਪਣੇ ਪਟਿਆਲੇ 'ਚ ਚੰਗੇ ਚੰਗੇ ਸ਼ਹਿਰ ਘਰਾਂ 'ਚ ਅਸੀਂ ਕੰਮ ਕਰਨ ਜਾਂਦੇ ਹਾਂ, ਸਾਨੂੰ ਬਜ਼ੁਰਗੇ ਮਿਲਦੇ ਆ, 60 ਸਾਲ ਦੇ ਨੀਚੇ ਮਿਲਦੇ ਨੇ।
ਹੂੰ ਹੂੰ ਅੱਛਾ ਜੀ। ਹੂੰ
ਉਹ ਵਿਚਾਰੇ ਦੋਹੇ ਐਡੀ ਬੜੀ ਕੋਠੀ 'ਚ ਇੱਕ ਭਈਆ ਲਾਇਆ ਵਾ, ਇੱਕ ਨੌਕਰਾਣੀ ਰੱਖੀ ਵਾ, ਰੋਟੀਆਂ ਖਾ ਰਹੇ, ਬੱਚੇ ਉਹਨਾਂ ਦੇ ਸਾਰੇ ਬਾਹਰ ਪਏ ਹੋਏ ਨੇ। ਉਹ ਕੰਮ ਦੱਸੋ ਕੀ ਕਰਵਾਵੇਂਗੇ?
ਜੀ ਬਾਪੂ, ਤੁਸੀਂ ਬਾਹਰਲੀ ਗੱਲ ਕਰਦੇ ਹੋ, ਪਰ ਬਾਹਰਲੇ ਤਾਂ ਕਹਿੰਦੇ ਵੀ ਕੰਮ ਇੱਧਰ ਜ਼ਿਆਦੇ ਆ, ਵੀ ਪੰਜਾਬ ਤੋਂ ਜਾਣ ਦੀ ਲੋੜ ਹੀ ਨਹੀਂ ਹੈਗੀ।
ਇਹਦਾ ਵਿਹਲਾ ਵਹਿਮ ਹੈ ਜੀ, ਇੱਥੇ ਕੰਮ ਕਿਹੜੇ ਨੂੰ ਮਿਲ ਰਿਹਾ?
ਪਰ ਲੋਕ ਤਾਂ ਕਹਿੰਦੇ ਵੀ ਨਹੀਂ, ਲੋਕ ਤਾਂ ਕਹਿੰਦੇ ਵੀ ਜਿਹੜੇ ਪ੍ਰਵਾਸੀ ਨੇ ਰੇਹੜੀਆਂ ਲਾ ਰਹੇ ਨੇ, ਉਹ ਪੰਜਾਬ 'ਚ ਆ ਕੇ ਕੰਮ ਕਰ ਰਹੇ ਨੇ।
ਕਾਰੀਗਰ ਤਾਂ ਵਿਹਲੇ ਫਿਰ ਰਹੇ ਆ ਹਰ ਇੱਕਦਮ। ਇਹ ਪ੍ਰਵਾਸੀ ਕਿਹੜਾ ਕਾਰਾਗਰੀ ਕਰਦੇ ਨੇ? ਉੱਧਰ ਤਾਂ ਦੂਏ ਦੇਸ਼, ਉੱਧਰ ਸੂਬੇ ਮਾਨੇ, ਉੱਧਰ ਯੂਪੀ ਲਾ ਲੇ, ਬਿਹਾਰ ਲਾ ਲੇ, ਔਰ ਉਰੇ ਕਰ ਅੰਤਰ ਬਾਹਰ ਬਹੁਤ ਫਰਕ ਹੈ ਆਪਣਾ।
ਕਹਿ ਰਹੇ ਨੇ, ਕਹਿੰਦੇ ਵੀ ਜਦੋਂ ਪ੍ਰਵਾਸੀ ਇੱਥੇ ਆ ਕੇ ਵਧੀਆ ਆਪਦਾ ਕਾਰ ਵੀ ਕਮਾਈ ਕਰ ਸਕਦੇ ਨੇ, ਫਿਰ ਆਪਾਂ ਕਿਉਂ ਬਾਹਰ ਜਾ ਰਹੇ ਹਾਂ? ਆਪਾਂ ਵੀ ਇੱਥੇ ਕਮਾਈ ਕਰੋ।
ਇਹ ਤਾਂ ਵਿਹਲਾ ਵਹਿਮ ਹੈ ਜੀ, ਕਹਿਣੇ ਕਾ ਪ੍ਰਵਾਸੀ ਕਰਨੇ ਨੂੰ ਉਰਾ ਕੰਮ ਕਰ ਰਹੇ ਆ, ਜਦ ਆਮ ਬੰਦਾ ਹੀ
ਸਿੱਧਾ ਦਿਓ ਬਿਆਨ ਕਿ ਹਾਂ ਦੇ ਰਹੇ ਨੇ, ਸਿੱਧਾ ਪ੍ਰਵਾਸੀ ਦੇ ਰਹੇ ਨੇ,
ਜੀ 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 ਹਾਂਜੀ ਹਾਂਜੀ।
ਪ੍ਰਵਾਸੀ
ਪ੍ਰਵਾਸੀ ਕੰਮ ਕਰ ਰਹੇ ਨੇ, ਬਾਹਰੋਂ ਆ ਕੇ ਕਰ ਰਹੇ ਆ। ਆਪਣੇ ਬੰਦੇ ਇੱਥੇ ਕਰਦੇ ਨੇ, ਉਹ ਘੱਟ ਰੇਟਾਂ ਤੇ ਕੰਮ ਕਰ ਰਹੇ ਨੇ।
ਉਹ ਘੱਟ ਰੇਟਾਂ ਮਾ ਕਰਨੇ, ਤਾਂ ਹੀ ਫਿਰ ਆਪਣਾ ਭੱਠਾ ਬੈਠ ਗਿਆ।
ਫਿਰ ਉਹੀ ਤਾਂ ਗੱਲ ਦੱਸੋ ਨਾ ਅਗਲੇ ਨੂੰ ਗੱਲ ਦੱਸੋ ਕਿ ਉਹ ਸਾਡੇ ਨਾਲ ਜੇ ਅਸੀਂ 100 ਮੰਗਦੇ, ਉਹ 50 'ਚ ਕੰਮ ਕਰੇ ਜਾਂਦੇ ਆ।
ਪੂਰੀ ਰੇਟ ਕਿਉਂ ਨਹੀਂ ਕਰਦੇ ਹੋ? ਹਾਂ, ਉਹ ਪੰਜਾਬ 'ਚ ਕਰਨੇ, ਸਾਡਾ ਗੁਜ਼ਾਰਾ ਕਿੱਥੇ ਹੋ ਜਾਏਗਾ?
ਜੀ ਜੀ
ਇਹ ਉਧਰ ਬਿਹਾਰ ਮਾ ਮਿਸਤਰੀ ਕੀ ਦਿਹਾੜੀ 500 ਹੈ, ਅਸੀਂ ਕਿੱਥੇ ਕਰ ਲੈਂਗੇ ਉਰੇ 500 ਚ ਗੁਜ਼ਾਰਾ? ਫਿਰ ਤਾਂ ਹੀ ਕਰਕੇ ਉਹ ਘੱਟ ਜਾਣ ਕੇ ਉਰੇ ਕਰਦੇ ਨੇ ਉਹਨਾਂ ਨੂੰ।
ਉਹ ਇੱਥੇ 500 'ਚ ਹੀ ਕਰਦੇ ਆ।
ਹਾਂਜੀ
ਕੀ ਕਹਿ ਰਹੇ ਹੋ ਜੀ ਤੁਸੀਂ?
ਉਧਰ ਦੇ ਜਿਹੜੇ ਬਿਹਾਰ ਦੇ ਆਏ ਹੋਏ ਆ ਯੂਪੀ ਵਾਲੇ, ਉਹ ਸਾਰੇ 50 ਰੁਪਏ 500 ਤੇ ਕਰ ਰਹੇ ਆ ਕੰਮ।
ਹਾਂਜੀ,
ਜੀ
ਇੱਥੇ ਵਾਲੇ 500 ਤੇ ਕੋਈ ਨਹੀਂ ਕਰਦਾ। ਅਸੀਂ ਕਹਿੰਦੇ 1000 ਤੇ ਕਰਾਂਗੇ, ਪਰ ਉਹ ਕਹਿੰਦੇ ਜਿਵੇਂ ਵੀ ਹੁੰਦਾ ਬਸ ਚੱਲੀ ਚੱਲੇ ਕੰਮ।
ਜੀ ਜੀ
ਉਹ ਬਸ ਜਿਹੜੇ ਅਸਲੀ ਮਿਸਤਰੀ ਨੇ ਜਾਂਦੇ, ਉਹ ਵਿਹਲੇ ਬੈਠੇ ਨੇ।
ਕੰਮ ਕਾਰ ਵੀ
ਜੀ।
ਉਹ ਕਹਿੰਦਾ ਉਹ ਅੜੀ ਹੋਈ ਆ ਕਿ ਸਾਨੂੰ ਜਿੰਨੀ ਦੇਰ ਪੂਰੀ ਦਿਹਾੜੀ ਨਹੀਂ ਮਿਲਦੀ ਤਾਂ ਅਸੀਂ ਕੰਮ ਨਹੀਂ ਕਰਨਾ।
ਜੀ, ਇਹ ਤੁਸੀਂ ਦੇਖ ਰਹੇ ਹੋ ਵੀ ਜਿਵੇਂ ਆਪਣਾ ਪੰਜਾਬੀ ਭਾਈਚਾਰਾ, ਆਪਾਂ ਕਿਸੇ ਨਾਲ ਭੇਦਭਾਵ ਨਹੀਂ ਕਰਦੇ, ਵੀ ਸਾਰੇ ਵਿਹਲੇ ਬੈਠੇ ਨੇ, ਕੰਮ ਨਹੀਂ ਮਿਲ ਰਿਹਾ।
ਹਾਂ ਯਾਰ, ਕੰਮ ਘੱਟ ਰੇਟ ਤੇ ਆ, ਘੱਟ ਰੇਟ ਲੈਂਦੇ ਆ ਬੰਦੇ, ਉਹ ਕੰਮ ਕਰਦੇ ਆ।
ਜੀ ਜੀ ਜੀ
ਉਹ ਘੱਟ ਰੇਟ ਤੇ, ਉਹ ਜਿਹੜੇ ਯੂਪੀ ਤੋਂ ਆਏ ਆ, ਘੱਟ ਰੇਟ ਕਰਦੇ ਆ ਉਹ।
ਜੀ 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 ਜੀ
ਅਸੀਂ ਜਿਹੜਾ ਰੇਟ ਦੱਸਦੇ ਆ, ਉਹਨਾਂ ਨੂੰ ਪਤਾ ਲੱਗ ਜਾਏਗਾ ਇੰਨੇ ਦਾ ਕਰਿਆ ਹੋਇਆ, ਉਸ ਤੋਂ 200-300 ਰੁਪਇਆ ਸਸਤਾ ਕਰ ਦੇਣਗੇ ਕੰਮ।
ਜੀ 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 ਜੀ। ਸਰ, ਇੱਕ ਗੱਲ ਹੋਰ ਆ ਵੀ ਜਿੱਦਾਂ ਹੁਣ ਪਿੱਛੇ ਬਹੁਤ ਜ਼ਿਆਦਾ ਪ੍ਰਵਾਸੀਆਂ ਦਾ ਮੁੱਦਾ ਉੱਠ ਕੇ ਹਟਿਆ ਤਾਂ ਸਾਰੇ ਕੋਈ ਖਿਲਾਫ ਬੋਲ ਰਹੇ ਨੇ ਤੇ ਕੋਈ ਕਹਿ ਰਹੇ ਨੇ ਵੀ ਨਹੀਂ, ਵੀ ਚਲੋ ਵੀ ਇਹ ਵੀ ਇਨਸਾਨ ਨੇ, ਕੰਮ ਕਰ ਰਹੇ ਨੇ, ਪਰ ਕਹਿ ਰਹੇ ਨੇ ਵੀ ਇਹਨਾਂ ਲਈ ਕਾਨੂੰਨ ਬਣਨਾ ਚਾਹੀਦਾ ਵੀ ਜੇ ਆਪਾਂ ਪੰਜਾਬੀ ਕੋਈ ਵੀ ਹਨਾ ਬਾਹਰ ਜਾਂਦਾ, ਚਾਹੇ ਉਹ ਹਿਮਾਚਲ 'ਚ ਜਾਂਦਾ, ਕੋਈ ਹਰਿਆਣੇ 'ਚ ਜਾਂਦਾ ਜਾਂ ਕੋਈ ਰਾਜਸਥਾਨ 'ਚ ਜਾਂਦਾ।
ਕਿਤੇ ਵੀ ਜਾਂਦਾ ਪਾਸਪੋਰਟ ਬਣਨਾ ਚਾਹੀਦਾ ਇਦਾਂ ਦਾ ਵੀ ਉੱਧਰ ਜਿਵੇਂ ਫੋਰਨ ਜਾਂਦੇ ਆ ਪਾਸਪੋਰਟ ਬਣਦਾ, ਇਹਨਾਂ ਦਾ ਵੀ ਪਾਸਪੋਰਟ ਬਣਨਾ ਚਾਹੀਦਾ।
ਜੀ ਜੀ ਜੀ
ਇਹਨਾਂ ਦਾ ਪਾਸਪੋਰਟ ਬਕਾਇਦਾ ਬਣਨਾ ਚਾਹੀਦਾ, ਹਾਂ ਵੀ ਇਸ ਕੰਟਰੀ 'ਚ ਜਾ ਰਹੇ ਨੇ ਇਹ, ਇਸ ਦੁਕਾਨ ਤੇ ਕੰਮ ਕਰਨਗੇ, ਇੰਨੇ ਦਿਹਾੜੀ ਇਹਨਾਂ ਦੀ ਬੰਨੀ ਜਾਵੇ।
ਜੀ। ਹੁਣ ਜਿਹੜੇ ਵੀ ਮਤਲਬ ਇੱਧਰ ਜ਼ਮੀਨਾਂ ਵੀ ਖਰੀਦੀਆਂ ਜਾ ਰਹੀਆਂ ਨੇ ਪ੍ਰਵਾਸੀਆਂ ਦੇ ਵੱਲੋਂ, ਪਰ ਕੋਈ ਹਿਮਾਚਲ 'ਚ ਜਾ ਕੇ ਪੰਜਾਬੀ ਜ਼ਮੀਨ ਨਹੀਂ ਖਰੀਦ ਸਕਦਾ ਹੈਗਾ ਜੀ।
ਨਾ ਜੀ, ਉੱਧਰ ਨਹੀਂ, ਹਿਮਾਚਲ 'ਚ ਨਹੀਂ ਖਰੀਦ ਸਕਦਾ ਪੰਜਾਬੀ, ਉੱਧਰ ਦੇ ਆ ਕੇ ਇੱਧਰ ਜਗ੍ਹਾ ਖਰੀਦ ਰਹੇ ਆ।
ਜੀ ਜੀ
ਉਹ ਤਾਂ ਵੋਟਾਂ ਦੇਖਦੇ ਆ, ਜਿਹਨੂੰ ਵੋਟ ਚਾਹੀਦੀ ਆ ਉਹ ਅੱਗੇ ਦਿੰਦਾ ਵੀ ਹਾਂ ਵੀ ਚੱਲ ਤੇਰਾ ਆਧਾਰ ਕਾਰਡ ਵੀ ਬਣਾ ਦਿੰਦੇ ਆ, ਆਹ ਵੀ ਬਣਵਾ ਦਿੰਦੇ ਆ, ਸਾਰਾ ਕੁਝ ਬਣਾ ਕੇ ਸਾਰੀਆਂ ਸਹੂਲਤਾਂ ਤਾਂ ਦੇਤੀਆਂ ਉਹਨਾਂ ਨੂੰ।
ਜੀ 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 ਜੀ।
ਸਾਡੇ ਵਰਗਿਆਂ ਨੂੰ ਕੋਈ ਜਿਹੜੀ ਸਹੂਲਤ ਚਾਹੀਦੀ ਆ, ਸਾਡੇ ਵਰਗਿਆਂ ਨੂੰ ਉਹ ਸਹੂਲਤ ਨਹੀਂ ਮਿਲਦੀ।
ਤੁਹਾਡੀ ਕੀ ਮੰਗ ਆ ਸਰਕਾਰ ਕੋਲੋਂ? ਤੁਸੀਂ ਕੀ ਮੰਗ ਰੱਖਣਾ ਚਾਹੁੰਦੇ ਹੋ ਵੀ ਕਾਨੂੰਨ ਬਣਨਾ ਚਾਹੀਦਾ ਆ?
ਇਹ ਕਾਨੂੰਨ ਬਣਨਾ ਚਾਹੀਦਾ ਇਹਨਾਂ ਦਾ, ਬਕਾਇਦਾ ਲੱਗਣਾ ਚਾਹੀਦਾ ਕਾਗਜ਼ ਕਿ ਜੇ ਆਉਣਾ ਹੋਵੇ ਪੰਜਾਬ 'ਚ ਤਾਂ ਬਕਾਇਦਾ ਉਹਨਾਂ ਦਾ ਪ੍ਰੂਫ ਸਾਰਾ ਕੁਝ ਲੱਗਣਾ ਚਾਹੀਦਾ।
ਜੀ
ਤੇ ਨਾਲੇ ਇਹਨਾਂ ਦੀ ਦਿਹਾੜੀ ਵੀ ਸੈੱਟ, ਜਿੰਨਾ ਪੰਜਾਬੀ ਲੈਂਦੇ ਆ ਦਿਹਾੜੀ, ਉਨੀ ਉਹ ਦਿਹਾੜੀ ਇਹਨਾਂ ਨੂੰ ਲੈਣੀ ਚਾਹੀਦੀ ਆ।
ਜੀ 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 ਜੀ।
ਹੋਰ ਤਾਂ ਅਸੀਂ ਇਹੀ ਕਹਿੰਦੇ ਆ ਕਿ ਇੱਥੇ ਆ ਕੇ ਜ਼ਮੀਨਾਂ ਖਰੀਦ ਲਈਆਂ ਇਹਨਾਂ ਨੇ, ਘਰ ਪਾਏ ਹੋਏ ਆ।
ਬਾਪੂ ਜੀ, ਇੱਕ ਆਪਾਂ ਕਿਸੇ ਨਾਲ ਕਿਸੇ ਦੇ ਕੋਈ ਟਿੱਪਣੀ ਨਹੀਂ ਕਰਦੇ, ਭੇਦਭਾਵ ਨਹੀਂ ਕਰਦੇ, ਚਲੋ ਹਨਾ ਸਾਰੇ ਲੋਕ ਆਪਦੀ ਕਮਾਈ ਕਰਦੇ ਨੇ, ਰੋਜੀ ਰੋਟੀ ਖਾਂਦੇ ਨੇ, ਠੀਕ ਆ।
ਹਾਂ ਹਾਂ, ਸਭ ਨੂੰ
ਪਰ ਜੇ ਆਪਾਂ ਦੇਖੀਏ ਵੀ ਪੰਜਾਬ ਦੇ ਵਿੱਚ ਜਿਵੇਂ ਪ੍ਰਵਾਸੀ ਨੇ, ਥਾਂ ਥਾਂ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਵਧੀਆ ਆਪਦੀ ਚਲੋ ਕਮਾਈ ਕਰ ਰਹੇ ਨੇ, ਪਰ ਜੇ ਆਪਾਂ ਇੱਕ ਪਾਸੇ ਦੇਖੀਏ, ਹੁਣ ਸਾਰੇ ਆਪਾਂ ਦੇਖ ਰਹੇ ਹਾਂ ਹਨਾ ਵੀ ਜਿਹੜੇ ਆਪਣੇ ਪੰਜਾਬੀ ਭਾਈਚਾਰਾ 'ਚ ਤੁਸੀਂ ਹੋ, ਸਾਰੇ ਦਸਤਾਰਧਾਰੀ ਵੀਰੇ ਬਾਬਾ ਜੀ ਸਾਰੇ ਬੈਠੇ ਨੇ ਵਿਹਲੇ, ਵੀ ਕੰਮ ਨਹੀਂ ਮਿਲ ਰਿਹਾ, ਤਾਂ ਤੁਸੀਂ ਇਹ ਕੀ ਚੱਕਰ ਆ?
ਕੰਮ ਤਾਂ ਤੁਹਾਨੂੰ ਪਤਾ ਹੀ, ਪਤਾ ਕੀ ਚੱਕਰ ਹੈ, ਸਾਰਾ ਕੰਮ ਬਾਹਰਲੇ ਦੇਸ਼ ਦਾ। ਆਪਣੇ ਪਟਿਆਲੇ 'ਚ ਚੰਗੇ ਚੰਗੇ ਸ਼ਹਿਰ ਘਰਾਂ 'ਚ ਅਸੀਂ ਕੰਮ ਕਰਨ ਜਾਂਦੇ ਹਾਂ, ਸਾਨੂੰ ਬਜ਼ੁਰਗੇ ਮਿਲਦੇ ਆ, 60 ਸਾਲ ਦੇ ਨੀਚੇ ਮਿਲਦੇ ਨੇ।
ਹੂੰ ਹੂੰ ਅੱਛਾ ਜੀ।
ਉਹ ਵਿਚਾਰੇ ਦੋਹੇ ਐਡੀ ਬੜੀ ਕੋਠੀ 'ਚ ਇੱਕ ਭਈਆ ਲਾਇਆ ਵਾ, ਇੱਕ ਨੌਕਰਾਣੀ ਰੱਖੀ ਵਾ, ਰੋਟੀਆਂ ਖਾ ਰਹੇ, ਬੱਚੇ ਉਹਨਾਂ ਦੇ ਸਾਰੇ ਬਾਹਰ ਪਏ ਹੋਏ ਨੇ। ਉਹ ਕੰਮ ਦੱਸੋ ਕੀ ਕਰਵਾਵੇਂਗੇ?
ਜੀ ਬਾਪੂ, ਤੁਸੀਂ ਬਾਹਰਲੀ ਗੱਲ ਕਰਦੇ ਹੋ, ਪਰ ਬਾਹਰਲੇ ਤਾਂ ਕਹਿੰਦੇ ਵੀ ਕੰਮ ਇੱਧਰ ਜ਼ਿਆਦੇ ਆ, ਵੀ ਪੰਜਾਬ ਤੋਂ ਜਾਣ ਦੀ ਲੋੜ ਹੀ ਨਹੀਂ ਹੈਗੀ।
ਇਹਦਾ ਵਿਹਲਾ ਵਹਿਮ ਹੈ ਜੀ, ਇੱਥੇ ਕੰਮ ਕਿਹੜੇ ਨੂੰ ਮਿਲ ਰਿਹਾ?
ਪਰ ਲੋਕ ਤਾਂ ਕਹਿੰਦੇ ਵੀ ਨਹੀਂ, ਲੋਕ ਤਾਂ ਕਹਿੰਦੇ ਵੀ ਜਿਹੜੇ ਪ੍ਰਵਾਸੀ ਨੇ ਰੇਹੜੀਆਂ ਲਾ ਰਹੇ ਨੇ, ਉਹ ਪੰਜਾਬ 'ਚ ਆ ਕੇ ਕੰਮ ਕਰ ਰਹੇ ਨੇ।
ਕਾਰੀਗਰ ਤਾਂ ਵਿਹਲੇ ਫਿਰ ਰਹੇ ਆ ਹਰ ਇੱਕਦਮ। ਇਹ ਪ੍ਰਵਾਸੀ ਕਿਹੜਾ ਕਾਰਾਗਰੀ ਕਰਦੇ ਨੇ? ਉੱਧਰ ਤਾਂ ਦੂਏ ਦੇਸ਼, ਉੱਧਰ ਸੂਬੇ ਮਾਨੇ, ਉੱਧਰ ਯੂਪੀ ਲਾ ਲੇ, ਬਿਹਾਰ ਲਾ ਲੇ, ਔਰ ਉਰੇ ਕਰ ਅੰਤਰ ਬਾਹਰ ਬਹੁਤ ਫਰਕ ਹੈ ਆਪਣਾ।
ਕਹਿ ਰਹੇ ਨੇ, ਕਹਿੰਦੇ ਵੀ ਜਦੋਂ ਪ੍ਰਵਾਸੀ ਇੱਥੇ ਆ ਕੇ ਵਧੀਆ ਆਪਦਾ ਕਾਰ ਵੀ ਕਮਾਈ ਕਰ ਸਕਦੇ ਨੇ, ਫਿਰ ਆਪਾਂ ਕਿਉਂ ਬਾਹਰ ਜਾ ਰਹੇ ਹਾਂ? ਆਪਾਂ ਵੀ ਇੱਥੇ ਕਮਾਈ ਕਰੋ।
ਇਹ ਤਾਂ ਵਿਹਲਾ ਵਹਿਮ ਹੈ ਜੀ, ਕਹਿਣੇ ਕਾ ਪ੍ਰਵਾਸੀ ਕਰਨੇ ਨੂੰ ਉਰਾ ਕੰਮ ਕਰ ਰਹੇ ਆ, ਜਦ ਆਮ ਬੰਦਾ ਹੀ
ਸਿੱਧਾ ਦਿਓ ਬਿਆਨ ਕਿ ਹਾਂ ਦੇ ਰਹੇ ਨੇ ਇਹ,
ਜੀ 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 ਹਾਂਜੀ ਹਾਂਜੀ।
ਹੈਂ
ਸਿੱਧਾ ਪ੍ਰਵਾਸੀ ਦੇ ਰਹੇ ਨੇ, ਪ੍ਰਵਾਸੀ ਕੰਮ ਕਰ ਰਹੇ ਨੇ, ਬਾਹਰੋਂ ਆ ਕੇ ਕਰ ਰਹੇ ਆ।
ਪਰ ਬਸ
ਆਪਣੇ ਬੰਦੇ ਇੱਥੇ ਕਰਦੇ ਨੇ, ਉਹ ਘੱਟ ਰੇਟਾਂ ਤੇ ਕੰਮ ਕਰ ਰਹੇ ਨੇ।
ਉਹ ਘੱਟ ਰੇਟਾਂ ਮਾ ਕਰਨੇ ਤਾਂ ਹੀ ਫਿਰ ਆਪਣਾ ਭੱਠਾ ਬੈਠ ਗਿਆ।
ਫਿਰ ਉਹੀ ਤਾਂ ਗੱਲ ਦੱਸੋ ਨਾ ਅਗਲੇ ਨੂੰ, ਅਗਲੇ ਨੂੰ ਗੱਲ ਦੱਸੋ ਕਿ ਉਹ ਸਾਡੇ ਨਾਲ ਜੇ ਅਸੀਂ 100 ਮੰਗਦੇ, ਉਹ 50 'ਚ ਕੰਮ ਕਰੇ ਜਾਂਦੇ ਆ।
ਪੂਰੀ ਰੇਟ ਕਿਉਂ ਨਹੀਂ ਕਰਦੇ ਹੋ? ਹਾਂ, ਉਹ ਘੱਟ ਰੇਟ ਮਾ ਕਰਦੇ ਆ, ਉਹ 50 ਚ ਕਰਨੇ ਆ, ਸਾਡਾ ਗੁਜ਼ਾਰਾ ਕਿੱਥੇ ਹੋ ਜਾਏਗਾ?
ਜੀ ਜੀ।
ਉਧਰ ਬਿਹਾਰ ਮਾ ਮਿਸਤਰੀ ਕੀ ਦਿਹਾੜੀ 500 ਹੈ, ਅਸੀਂ ਕਿੱਥੇ ਕਰ ਲੈਂਗੇ ਉਰੇ 500 ਚ ਗੁਜ਼ਾਰਾ? ਫਿਰ ਤਾਂ ਹੀ ਕਰਕੇ ਉਹ ਘੱਟ ਜਾਣ ਕੇ ਉਰੇ ਕਰਦੇ ਨੇ ਉਹਨਾਂ ਨੂੰ।
ਉਹ ਇੱਥੇ 500 'ਚ ਹੀ ਕਰਦੇ ਆ।
ਹਾਂਜੀ,
ਕੀ ਕਹਿ ਰਹੇ ਹੋ ਸੀ ਤੁਸੀਂ?
ਉਧਰ ਦੇ ਜਿਹੜੇ ਬਿਹਾਰ ਦੇ ਆਏ ਹੋਏ ਆ, ਯੂਪੀ ਵਾਲੇ, ਉਹ ਸਾਰੇ 50 ਰੁਪਏ 500 ਤੇ ਕਰ ਰਹੇ ਆ ਕੰਮ।
ਜੀ
ਇੱਥੇ ਵਾਲੇ 500 ਤੇ ਕੋਈ ਨਹੀਂ ਕਰਦਾ। ਅਸੀਂ ਕਹਿੰਦੇ 1000 ਤੇ ਕਰਾਂਗੇ, ਪਰ ਉਹ ਕਹਿੰਦੇ ਜਿਵੇਂ ਵੀ ਹੁੰਦਾ ਬਸ ਚੱਲੀ ਚੱਲੇ ਕੰਮ।
ਜੀ ਜੀ
ਉਹ ਬਸ ਜਿਹੜੇ ਅਸਲੀ ਮਿਸਤਰੀ ਨੇ ਜਾਂਦੇ, ਉਹ ਵਿਹਲੇ ਬੈਠੇ ਨੇ।
ਜੀ
ਉਹ ਕਹਿੰਦਾ ਉਹ ਅੜੀ ਹੋਈ ਆ ਕਿ ਸਾਨੂੰ ਜਿੰਨੀ ਦੇਰ ਪੂਰੀ ਦਿਹਾੜੀ ਨਹੀਂ ਮਿਲਦੀ ਤਾਂ ਅਸੀਂ ਕੰਮ ਨਹੀਂ ਕਰਨਾ।
ਜੀ। ਇਹ ਤੁਸੀਂ ਦੇਖ ਰਹੇ ਹੋ ਵੀ ਜਿਵੇਂ ਆਪਣਾ ਪੰਜਾਬੀ ਭਾਈਚਾਰਾ, ਆਪਾਂ ਕਿਸੇ ਨਾਲ ਭੇਦਭਾਵ ਨਹੀਂ ਕਰਦੇ, ਵੀ ਸਾਰੇ ਵਿਹਲੇ ਬੈਠੇ ਨੇ, ਕੰਮ ਨਹੀਂ ਮਿਲ ਰਿਹਾ।
ਆ ਕੰਮ ਘੱਟ ਰੇਟ ਤੇ ਆ, ਘੱਟ ਰੇਟ ਲੈਂਦੇ ਆ ਬੰਦੇ, ਉਹ ਕੰਮ ਕਰਦੇ ਆ।
ਜੀ ਜੀ ਜੀ
ਉਹ ਘੱਟ ਰੇਟ ਤੇ, ਉਹ ਜਿਹੜੇ ਯੂਪੀ ਤੋਂ ਆਏ ਆ, ਘੱਟ ਰੇਟ ਕਰਦੇ ਆ ਉਹ।
ਜੀ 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 ਜੀ
ਅਸੀਂ ਜਿਹੜਾ ਰੇਟ ਦੱਸਦੇ ਆ, ਉਹਨਾਂ ਨੂੰ ਪਤਾ ਲੱਗ ਜਾਏਗਾ ਇੰਨੇ ਦਾ ਕਰਿਆ ਹੋਇਆ, ਉਸ ਤੋਂ 200-300 ਰੁਪਇਆ ਸਸਤਾ ਕਰ ਦੇਣਗੇ ਕੰਮ।
ਜੀ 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 ਜੀ। ਸਰ, ਇੱਕ ਗੱਲ ਹੋਰ ਆ ਵੀ ਜਿੱਦਾਂ ਹੁਣ ਪਿੱਛੇ ਬਹੁਤ ਜ਼ਿਆਦਾ ਪ੍ਰਵਾਸੀਆਂ ਦਾ ਮੁੱਦਾ ਉੱਠ ਕੇ ਹਟਿਆ ਤਾਂ ਸਾਰੇ ਕੋਈ ਖਿਲਾਫ ਬੋਲ ਰਹੇ ਨੇ ਤੇ ਕੋਈ ਕਹਿ ਰਹੇ ਨੇ ਵੀ ਨਹੀਂ, ਵੀ ਚਲੋ ਵੀ ਇਹ ਵੀ ਇਨਸਾਨ ਨੇ, ਕੰਮ ਕਰ ਰਹੇ ਨੇ, ਪਰ ਕਹਿ ਰਹੇ ਨੇ ਵੀ ਇਹਨਾਂ ਲਈ ਕਾਨੂੰਨ ਬਣਨਾ ਚਾਹੀਦਾ ਵੀ ਜੇ ਆਪਾਂ ਪੰਜਾਬੀ ਕੋਈ ਵੀ ਹਨਾ ਬਾਹਰ ਜਾਂਦਾ, ਚਾਹੇ ਉਹ ਹਿਮਾਚਲ 'ਚ ਜਾਂਦਾ, ਕੋਈ ਹਰਿਆਣੇ 'ਚ ਜਾਂਦਾ ਜਾਂ ਕੋਈ ਰਾਜਸਥਾਨ 'ਚ ਜਾਂਦਾ।
ਤੇ ਵੀ ਜਾਂਦਾ ਪਾਸਪੋਰਟ ਬਣਨਾ ਚਾਹੀਦਾ ਇਦਾਂ ਦਾ ਵੀ ਉੱਧਰ ਜਿਵੇਂ ਫੋਰਨ ਜਾਂਦੇ ਆ ਪਾਸਪੋਰਟ ਬਣਦਾ, ਇਹਨਾਂ ਦਾ ਵੀ ਪਾਸਪੋਰਟ ਬਣਨਾ ਚਾਹੀਦਾ।
ਜੀ ਜੀ ਜੀ
ਇਹਨਾਂ ਦਾ ਪਾਸਪੋਰਟ ਬਕਾਇਦਾ ਬਣਨਾ ਚਾਹੀਦਾ, ਹਾਂ ਵੀ ਇਸ ਕੰਟਰੀ 'ਚ ਜਾ ਰਹੇ ਨੇ ਇਹ, ਇਸ ਦੁਕਾਨ ਤੇ ਕੰਮ ਕਰਨਗੇ, ਇੰਨੇ ਦਿਹਾੜੀ ਇਹਨਾਂ ਦੀ ਬੰਨੀ ਜਾਵੇ।
ਜੀ। ਹੁਣ ਜਿਹੜੇ ਵੀ ਮਤਲਬ ਇੱਧਰ ਜ਼ਮੀਨਾਂ ਵੀ ਖਰੀਦੀਆਂ ਜਾ ਰਹੀਆਂ ਨੇ ਪ੍ਰਵਾਸੀਆਂ ਦੇ ਵੱਲੋਂ, ਪਰ ਕੋਈ ਹਿਮਾਚਲ 'ਚ ਜਾ ਕੇ ਪੰਜਾਬੀ ਜ਼ਮੀਨ ਨਹੀਂ ਖਰੀਦ ਸਕਦਾ ਹੈਗਾ ਜੀ।
ਨਾ ਜੀ, ਉੱਧਰ ਨਹੀਂ, ਹਿਮਾਚਲ 'ਚ ਨਹੀਂ ਖਰੀਦ ਸਕਦਾ ਪੰਜਾਬੀ, ਉੱਧਰ ਦੇ ਆ ਕੇ ਇੱਧਰ ਜਗ੍ਹਾ ਖਰੀਦ ਰਹੇ ਆ।
ਜੀ ਜੀ
ਉਹ ਤਾਂ ਵੋਟਾਂ ਦੇਖਦੇ ਆ, ਜਿਹਨੂੰ ਵੋਟ ਚਾਹੀਦੀ ਆ ਉਹ ਕਹਿ ਦਿੰਦਾ ਵੀ ਹਾਂ ਵੀ ਚੱਲ ਤੇਰਾ ਆਧਾਰ ਕਾਰਡ ਵੀ ਬਣਾ ਦਿੰਦੇ ਆ, ਆਹ ਵੀ ਬਣਵਾ ਦਿੰਦੇ ਆ, ਸਾਰਾ ਕੁਝ ਬਣਾ ਕੇ ਸਾਰੀਆਂ ਸਹੂਲਤਾਂ ਤਾਂ ਦੇਤੀਆਂ ਉਹਨਾਂ ਨੂੰ।
ਜੀ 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 ਜੀ।
ਸਾਡੇ ਵਰਗਿਆਂ ਨੂੰ ਕੋਈ ਜਿਹੜੀ ਸਹੂਲਤ ਚਾਹੀਦੀ ਆ, ਸਾਡੇ ਵਰਗਿਆਂ ਨੂੰ ਉਹ ਸਹੂਲਤ ਨਹੀਂ ਮਿਲਦੀ।
ਤੁਹਾਡੀ ਕੀ ਮੰਗ ਆ ਸਰਕਾਰ ਕੋਲੋਂ? ਤੁਸੀਂ ਕੀ ਮੰਗ ਰੱਖਣਾ ਚਾਹੁੰਦੇ ਹੋ ਵੀ ਕਾਨੂੰਨ ਬਣਨਾ ਚਾਹੀਦਾ ਆ?
ਇਹ ਕਾਨੂੰਨ ਬਣਨਾ ਚਾਹੀਦਾ ਇਹਨਾਂ ਦਾ, ਬਕਾਇਦਾ ਲੱਗਣਾ ਚਾਹੀਦਾ ਕਾਗਜ਼ ਕਿ ਜੇ ਆਉਣਾ ਹੋਵੇ ਪੰਜਾਬ 'ਚ ਤਾਂ ਬਕਾਇਦਾ ਉਹਨਾਂ ਦਾ ਪ੍ਰੂਫ ਸਾਰਾ ਕੁਝ ਲੱਗਣਾ ਚਾਹੀਦਾ।
ਜੀ
ਤੇ ਨਾਲੇ ਇਹਨਾਂ ਦੀ ਦਿਹਾੜੀ ਵੀ ਸੈੱਟ, ਜਿੰਨਾ ਪੰਜਾਬੀ ਲੈਂਦੇ ਆ ਦਿਹਾੜੀ, ਉਨੀ ਉਹ ਦਿਹਾੜੀ ਇਹਨਾਂ ਨੂੰ ਲੈਣੀ ਚਾਹੀਦੀ ਆ।
ਜੀ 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 ਜੀ।
ਹੋਰ ਤਾਂ ਅਸੀਂ ਇਹੀ ਕਹਿੰਦੇ ਆ ਕਿ ਇੱਥੇ ਆ ਕੇ ਜ਼ਮੀਨਾਂ ਖਰੀਦ ਲਈਆਂ ਇਹਨਾਂ ਨੇ, ਘਰ ਪਾਏ ਹੋਏ ਆ।
ਹੂੰ। ਬਾਪੂ ਜੀ, ਇੱਕ ਆਪਾਂ ਕਿਸੇ ਨਾਲ ਕਿਸੇ ਦੇ ਕੋਈ ਟਿੱਪਣੀ ਨਹੀਂ ਕਰਦੇ, ਭੇਦਭਾਵ ਨਹੀਂ ਕਰਦੇ, ਚਲੋ ਹਨਾ ਸਾਰੇ ਲੋਕ ਆਪਦੀ ਕਮਾਈ ਕਰਦੇ ਨੇ, ਰੋਜੀ ਰੋਟੀ ਖਾਂਦੇ ਨੇ, ਠੀਕ ਆ।
ਹਾਂ ਹਾਂ, ਸਭ ਨੂੰ
ਪਰ ਜੇ ਆਪਾਂ ਦੇਖੀਏ ਵੀ ਪੰਜਾਬ ਦੇ ਵਿੱਚ ਜਿਵੇਂ ਪ੍ਰਵਾਸੀ ਨੇ, ਥਾਂ ਥਾਂ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਵਧੀਆ ਆਪਦੀ ਚਲੋ ਕਮਾਈ ਕਰ ਰਹੇ ਨੇ। ਪਰ ਜੇ ਆਪਾਂ ਇੱਕ ਪਾਸੇ ਦੇਖੀਏ, ਹੁਣ ਸਾਰੇ ਆਪਾਂ ਦੇਖ ਰਹੇ ਹਾਂ ਹਨਾ ਵੀ ਜਿਹੜੇ ਆਪਣੇ ਪੰਜਾਬੀ ਭਾਈਚਾਰਾ 'ਚ ਤੁਸੀਂ ਹੋ, ਸਾਰੇ ਦਸਤਾਰਧਾਰੀ ਵੀਰੇ ਬਾਬਾ ਜੀ ਸਾਰੇ ਬੈਠੇ ਨੇ ਵਿਹਲੇ ਵੀ ਕੰਮ ਨਹੀਂ ਮਿਲ ਰਿਹਾ, ਤਾਂ ਤੁਸੀਂ ਇਹ ਕੀ ਚੱਕਰ ਆ?
ਕੰਮ ਤਾਂ ਤੁਹਾਨੂੰ ਪਤਾ ਹੀ, ਪਤਾ ਕੀ ਚੱਕਰ ਹੈ, ਸਾਰਾ ਕੰਮ ਬਾਹਰਲੇ ਦੇਸ਼ ਦਾ। ਆਪਣੇ ਪਟਿਆਲੇ 'ਚ ਚੰਗੇ ਚੰਗੇ ਸ਼ਹਿਰ ਘਰਾਂ 'ਚ ਅਸੀਂ ਕੰਮ ਕਰਨ ਜਾਂਦੇ ਹਾਂ, ਸਾਨੂੰ ਬਜ਼ੁਰਗੇ ਮਿਲਦੇ ਆ, 60 ਸਾਲ ਦੇ ਨੀਚੇ ਮਿਲਦੇ ਨੇ।
ਹੂੰ ਹੂੰ ਅੱਛਾ ਜੀ। ਹੂੰ
ਉਹ ਵਿਚਾਰੇ ਦੋਹੇ ਐਡੀ ਬੜੀ ਕੋਠੀ 'ਚ ਇੱਕ ਭਈਆ ਲਾਇਆ ਵਾ, ਇੱਕ ਨੌਕਰਾਣੀ ਰੱਖੀ ਵਾ, ਰੋਟੀਆਂ ਖਾ ਰਹੇ, ਬੱਚੇ ਉਹਨਾਂ ਦੇ ਸਾਰੇ ਬਾਹਰ ਪਏ ਹੋਏ ਨੇ। ਉਹ ਕੰਮ ਦੱਸੋ ਕੀ ਕਰਵਾਵੇਂਗੇ?
ਜੀ ਬਾਪੂ, ਤੁਸੀਂ ਬਾਹਰਲੀ ਗੱਲ ਕਰਦੇ ਹੋ, ਪਰ ਬਾਹਰਲੇ ਤਾਂ ਕਹਿੰਦੇ ਵੀ ਕੰਮ ਇੱਧਰ ਜ਼ਿਆਦੇ ਆ, ਵੀ ਪੰਜਾਬ ਤੋਂ ਜਾਣ ਦੀ ਲੋੜ ਹੀ ਨਹੀਂ ਹੈਗੀ।
ਇਹਦਾ ਵਿਹਲਾ ਵਹਿਮ ਹੈ ਜੀ, ਇੱਥੇ ਕੰਮ ਕਿਹੜੇ ਨੂੰ ਮਿਲ ਰਿਹਾ?
ਪਰ ਲੋਕ ਤਾਂ ਕਹਿੰਦੇ ਵੀ ਨਹੀਂ, ਲੋਕ ਤਾਂ ਕਹਿੰਦੇ ਵੀ ਜਿਹੜੇ ਪ੍ਰਵਾਸੀ ਨੇ ਰੇਹੜੀਆਂ ਲਾ ਰਹੇ ਨੇ, ਉਹ ਪੰਜਾਬ 'ਚ ਆ ਕੇ ਕੰਮ ਕਰ ਰਹੇ ਨੇ।
ਕਾਰੀਗਰ ਤਾਂ ਵਿਹਲੇ ਫਿਰ ਰਹੇ ਆ ਹਰ ਇੱਕਦਮ। ਇਹ ਪ੍ਰਵਾਸੀ ਕਿਹੜਾ ਕਾਰਾਗਰੀ ਕਰਦੇ ਨੇ? ਉੱਧਰ ਤਾਂ ਦੂਏ ਦੇਸ਼, ਉੱਧਰ ਸੂਬੇ ਮਾਨੇ, ਤੇਰਾ ਯੂਪੀ ਲਾ ਲੇ, ਬਿਹਾਰ ਲਾ ਲੇ, ਔਰ ਉਰੇ ਘਰ ਅੰਤਰ ਬਾਹਰ ਬਹੁਤ ਫਰਕ ਹੈ ਆਪਣਾ।
ਕਹਿ ਰਹੇ ਨੇ, ਕਹਿੰਦੇ ਵੀ ਜਦੋਂ ਪ੍ਰਵਾਸੀ ਇੱਥੇ ਆ ਕੇ ਵਧੀਆ ਆਪਦਾ ਕਾਰ ਵੀ ਕਮਾਈ ਕਰ ਸਕਦੇ ਨੇ, ਫਿਰ ਆਪਾਂ ਕਿਉਂ ਬਾਹਰ ਜਾ ਰਹੇ ਹਾਂ? ਆਪਾਂ ਵੀ ਇੱਥੇ ਕਮਾਈ ਕਰੋ।
ਇਹ ਤਾਂ ਵਿਹਲਾ ਵਹਿਮ ਹੈ ਜੀ, ਕਹਿਣੇ ਕਾ ਪ੍ਰਵਾਸੀ ਕਰਨੇ ਨੂੰ ਉਰਾ ਕੰਮ ਕਰ ਰਹੇ ਆ, ਜਦ ਆਮ ਬੰਦਾ ਹੀ
ਸਿੱਧਾ ਦੋ ਬਿਆਨ ਕਿ ਹਾਂ ਦੇ ਰਹੇ ਨੇ, ਇਹ ਸਿੱਧਾ ਪ੍ਰਵਾਸੀ ਦੇ ਰਹੇ ਨੇ,
ਜੀ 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 ਹਾਂਜੀ ਹਾਂਜੀ।
ਪ੍ਰਵਾਸ
ਪ੍ਰਵਾਸੀ ਕੰਮ ਕਰ ਰਹੇ ਨੇ, ਬਾਹਰੋਂ ਆ ਕੇ ਕਰ ਰਹੇ ਆ। ਆਪਣੇ ਬੰਦੇ ਇੱਥੇ ਕਰਦੇ ਨੇ, ਉਹ ਘੱਟ ਰੇਟਾਂ ਤੇ ਕੰਮ ਕਰ ਰਹੇ ਨੇ।
ਉਹ ਘੱਟ ਰੇਟਾਂ ਮਾ ਕਰਦੇ ਤਾਂ ਹੀ ਫਿਰ ਆਪਣਾ ਭੱਠਾ ਬੈਠ ਗਿਆ।
ਫਿਰ ਉਹੀ ਤਾਂ ਗੱਲ ਦੱਸੋ ਨਾ ਅਗਲੇ ਨੂੰ ਗੱਲ ਦੱਸੋ ਕਿ ਉਹ ਸਾਡੇ ਨਾਲ ਜੇ ਅਸੀਂ 100 ਮੰਗਦੇ, ਉਹ 50 'ਚ ਕੰਮ ਕਰੇ ਜਾਂਦੇ ਆ।
ਪੂਰੀ ਰੇਟ ਕਿਉਂ ਨਹੀਂ ਕਰਦੇ ਹੋ? ਹਾਂ, ਉਹ ਪੰਜਾਬ 'ਚ ਕਰਨੇ, ਸਾਡਾ ਗੁਜ਼ਾਰਾ ਕਿੱਥੇ ਹੋ ਜਾਏਗਾ?
ਜੀ ਜੀ।
ਉਧਰ ਬਿਹਾਰ ਮਾ ਮਿਸਤਰੀ ਕੀ ਦਿਹਾੜੀ 500 ਹੈ, ਅਸੀਂ ਕਿੱਥੇ ਕਰ ਲੈਂਗੇ ਉਰੇ 500 ਚ ਗੁਜ਼ਾਰਾ? ਫਿਰ ਤਾਂ ਹੀ ਕਰਕੇ ਉਹ ਘੱਟ ਜਾਣ ਕੇ ਉਰੇ ਕਰਦੇ ਨੇ ਉਹਨਾਂ ਨੂੰ।
ਉਹ ਇੱਥੇ 500 'ਚ ਹੀ ਕਰਦੇ ਆ।
ਹਾਂਜੀ
ਕੀ ਕਹਿ ਰਹੇ ਹੋ ਸੀ ਤੁਸੀਂ?
ਉਧਰ ਦੇ ਜਿਹੜੇ ਬਿਹਾਰ ਦੇ ਆਏ ਹੋਏ ਆ ਯੂਪੀ ਵਾਲੇ, ਉਹ ਸਾਰੇ 50 ਰੁਪਏ 500 ਤੇ ਕਰ ਰਹੇ ਆ ਕੰਮ।
ਹਾਂਜੀ,
ਜੀ
ਇੱਥੇ ਵਾਲੇ 500 ਤੇ ਕੋਈ ਨਹੀਂ ਕਰਦਾ। ਅਸੀਂ ਕਹਿੰਦੇ 1000 ਤੇ ਕਰਾਂਗੇ, ਪਰ ਉਹ ਕਹਿੰਦੇ ਜਿਵੇਂ ਵੀ ਹੁੰਦਾ ਬਸ ਚੱਲੀ ਚੱਲੇ ਕੰਮ।
ਜੀ ਜੀ
ਉਹ ਬਸ ਜਿਹੜੇ ਅਸਲੀ ਮਿਸਤਰੀ ਨੇ ਜਾਂਦੇ, ਉਹ ਵਿਹਲੇ ਬੈਠੇ ਨੇ।
ਕੰਮ ਕਰ ਵੀ
ਜੀ
ਉਹ ਕਹਿੰਦਾ ਉਹ ਅੜੀ ਹੋਈ ਆ ਕਿ ਸਾਨੂੰ ਜਿੰਨੀ ਦੇਰ ਪੂਰੀ ਦਿਹਾੜੀ ਨਹੀਂ ਮਿਲਦੀ ਤਾਂ ਅਸੀਂ ਕੰਮ ਨਹੀਂ ਕਰਨਾ।
ਜੀ। ਇਹ ਤੁਸੀਂ ਦੇਖ ਰਹੇ ਹੋ ਵੀ ਜਿਵੇਂ ਆਪਣਾ ਪੰਜਾਬੀ ਭਾਈਚਾਰਾ, ਆਪਾਂ ਕਿਸੇ ਨਾਲ ਭੇਦਭਾਵ ਨਹੀਂ ਕਰਦੇ, ਵੀ ਸਾਰੇ ਵਿਹਲੇ ਬੈਠੇ ਨੇ, ਕੰਮ ਨਹੀਂ ਮਿਲ ਰਿਹਾ।
ਆ ਕੰਮ ਘੱਟ ਰੇਟ ਤੇ ਆ, ਘੱਟ ਰੇਟ ਲੈਂਦੇ ਆ ਬੰਦੇ, ਉਹ ਕੰਮ ਕਰਦੇ ਆ।
ਜੀ ਜੀ ਜੀ
ਉਹ ਘੱਟ ਰੇਟ ਤੇ, ਜਿਹੜੇ ਯੂਪੀ ਤੋਂ ਆਏ ਆ, ਘੱਟ ਰੇਟ ਕਰਦੇ ਆ ਉਹ।
ਜੀ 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 ਜੀ
ਅਸੀਂ ਜਿਹੜਾ ਰੇਟ ਦੱਸਦੇ ਆ, ਉਹਨਾਂ ਨੂੰ ਪਤਾ ਲੱਗ ਜਾਏਗਾ ਇੰਨੇ ਦਾ ਕਰਿਆ ਹੋਇਆ, ਉਸ ਤੋਂ 200-300 ਰੁਪਇਆ ਸਸਤਾ ਕਰ ਦੇਣਗੇ ਕੰਮ।
ਜੀ ਜੀ।
ਜੀ ਸਰ, ਇੱਕ ਗੱਲ ਹੋਰ ਆ ਵੀ ਜਿੱਦਾਂ ਹੁਣ ਪਿੱਛੇ ਬਹੁਤ ਜ਼ਿਆਦਾ ਪ੍ਰਵਾਸੀਆਂ ਦਾ ਮੁੱਦਾ ਉੱਠ ਕੇ ਹਟਿਆ ਤਾਂ ਸਾਰੇ ਕੋਈ ਖਿਲਾਫ ਬੋਲ ਰਹੇ ਨੇ ਤੇ ਕੋਈ ਕਹਿ ਰਹੇ ਨੇ ਵੀ ਨਹੀਂ, ਵੀ ਚਲੋ ਵੀ ਇਹ ਵੀ ਇਨਸਾਨ ਨੇ, ਕੰਮ ਕਰ ਰਹੇ ਨੇ, ਪਰ ਕਹਿ ਰਹੇ ਨੇ ਵੀ ਇਹਨਾਂ ਲਈ ਕਾਨੂੰਨ ਬਣਨਾ ਚਾਹੀਦਾ ਵੀ ਜੇ ਆਪਾਂ ਪੰਜਾਬੀ ਕੋਈ ਵੀ ਹਨਾ ਬਾਹਰ ਜਾਂਦਾ, ਚਾਹੇ ਉਹ ਹਿਮਾਚਲ 'ਚ ਜਾਂਦਾ, ਕੋਈ ਹਰਿਆਣੇ 'ਚ ਜਾਂਦਾ ਜਾਂ ਕੋਈ ਰਾਜਸਥਾਨ 'ਚ ਜਾਂਦਾ।
ਕਿਤੇ ਵੀ ਜਾਂਦਾ ਇਹ ਪਾਸਪੋਰਟ ਬਣਨਾ ਚਾਹੀਦਾ ਇਦਾਂ ਦਾ ਵੀ ਉੱਧਰ ਜਿਵੇਂ ਫੋਰਨ ਜਾਂਦੇ ਆ ਪਾਸਪੋਰਟ ਬਣਦਾ, ਇਹਨਾਂ ਦਾ ਵੀ ਪਾਸਪੋਰਟ ਬਣਨਾ ਚਾਹੀਦਾ।
ਜੀ ਜੀ ਜੀ
ਇਹਨਾਂ ਦਾ ਪਾਸਪੋਰਟ ਬਕਾਇਦਾ ਬਣਨਾ ਚਾਹੀਦਾ, ਹਾਂ ਵੀ ਇਸ ਕੰਟਰੀ 'ਚ ਜਾ ਰਹੇ ਨੇ, ਇਹ ਇਸ ਦੁਕਾਨ ਤੇ ਕੰਮ ਕਰਨਗੇ, ਇੰਨੇ ਦਿਹਾੜੀ ਇਹਨਾਂ ਦੀ ਬੰਨੀ ਜਾਵੇ।
ਜੀ। ਹੁਣ ਜਿਹੜੇ ਵੀ ਮਤਲਬ ਇੱਧਰ ਜ਼ਮੀਨਾਂ ਵੀ ਖਰੀਦੀਆਂ ਜਾ ਰਹੀਆਂ ਨੇ ਪ੍ਰਵਾਸੀਆਂ ਦੇ ਵੱਲੋਂ, ਪਰ ਕੋਈ ਹਿਮਾਚਲ 'ਚ ਜਾ ਕੇ ਪੰਜਾਬੀ ਜ਼ਮੀਨ ਨਹੀਂ ਖਰੀਦ ਸਕਦਾ ਹੈਗਾ ਜੀ।
ਨਾ ਜੀ, ਉੱਧਰ ਨਹੀਂ, ਹਿਮਾਚਲ 'ਚ ਨਹੀਂ ਖਰੀਦ ਸਕਦਾ ਪੰਜਾਬੀ, ਉੱਧਰ ਦੇ ਆ ਕੇ ਇੱਧਰ ਜਗ੍ਹਾ ਖਰੀਦ ਰਹੇ ਆ।
ਜੀ ਜੀ
ਉਹ ਤਾਂ ਵੋਟਾਂ ਦੇਖਦੇ ਆ, ਜਿਹਨੂੰ ਵੋਟ ਚਾਹੀਦੀ ਆ ਉਹ ਕਹਿ ਦਿੰਦਾ ਵੀ ਹਾਂ ਵੀ ਚੱਲ ਤੇਰਾ ਆਧਾਰ ਕਾਰਡ ਵੀ ਬਣਾ ਦਿੰਦੇ ਆ, ਆਹ ਵੀ ਬਣਵਾ ਦਿੰਦੇ ਆ, ਸਾਰਾ ਕੁਝ ਬਣਾ ਕੇ ਸਾਰੀਆਂ ਸਹੂਲਤਾਂ ਤਾਂ ਦੇਤੀਆਂ ਉਹਨਾਂ ਨੂੰ।
ਜੀ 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 ਜੀ।
ਸਾਡੇ ਵਰਗਿਆਂ ਨੂੰ ਕੋਈ ਜਿਹੜੀ ਸਹੂਲਤ ਚਾਹੀਦੀ ਆ, ਸਾਡੇ ਵਰਗਿਆਂ ਨੂੰ ਉਹ ਸਹੂਲਤ ਨਹੀਂ ਮਿਲਦੀ।
ਤੁਹਾਡੀ ਕੀ ਮੰਗ ਆ ਸਰਕਾਰ ਕੋਲੋਂ? ਤੁਸੀਂ ਕੀ ਮੰਗ ਰੱਖਣਾ ਚਾਹੁੰਦੇ ਹੋ ਵੀ ਕਾਨੂੰਨ ਬਣਨਾ ਚਾਹੀਦਾ ਆ?
ਇਹ ਕਾਨੂੰਨ ਬਣਨਾ ਚਾਹੀਦਾ ਇਹਨਾਂ ਦਾ, ਬਕਾਇਦਾ ਲੱਗਣਾ ਚਾਹੀਦਾ ਕਾਗਜ਼ ਕਿ ਜੇ ਆਉਣਾ ਹੋਵੇ ਪੰਜਾਬ 'ਚ ਤਾਂ ਬਕਾਇਦਾ ਉਹਨਾਂ ਦਾ ਪ੍ਰੂਫ ਸਾਰਾ ਕੁਝ ਲੱਗਣਾ ਚਾਹੀਦਾ।
ਜੀ
ਤੇ ਨਾਲੇ ਇਹਨਾਂ ਦੀ ਦਿਹਾੜੀ ਵੀ ਸੈੱਟ, ਜਿੰਨਾ ਪੰਜਾਬੀ ਲੈਂਦੇ ਆ ਦਿਹਾੜੀ, ਉਨੀ ਉਹ ਦਿਹਾੜੀ ਇਹਨਾਂ ਨੂੰ ਲੈਣੀ ਚਾਹੀਦੀ ਆ।
ਜੀ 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 ਜੀ।
ਹੋਰ ਤਾਂ ਅਸੀਂ ਇਹੀ ਕਹਿੰਦੇ ਆ ਕਿ ਇੱਥੇ ਆ ਕੇ ਜ਼ਮੀਨਾਂ ਖਰੀਦ ਲਈਆਂ ਇਹਨਾਂ ਨੇ, ਘਰ ਪਾਏ ਹੋਏ ਆ।
ਬਾਪੂ ਜੀ, ਇੱਕ ਆਪਾਂ ਕਿਸੇ ਨਾਲ ਕਿਸੇ ਦੇ ਕੋਈ ਟਿੱਪਣੀ ਨਹੀਂ ਕਰਦੇ, ਭੇਦਭਾਵ ਨਹੀਂ ਕਰਦੇ, ਚਲੋ ਹਨਾ ਸਾਰੇ ਲੋਕ ਆਪਦੀ ਕਮਾਈ ਕਰਦੇ ਨੇ, ਰੋਜੀ ਰੋਟੀ ਖਾਂਦੇ ਨੇ, ਠੀਕ ਆ।
ਹਾਂ ਹਾਂ, ਸਭ ਨੂੰ
ਪਰ ਜੇ ਆਪਾਂ ਦੇਖੀਏ ਵੀ ਪੰਜਾਬ ਦੇ ਵਿੱਚ ਜਿਵੇਂ ਪ੍ਰਵਾਸੀ ਨੇ, ਥਾਂ ਥਾਂ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਵਧੀਆ ਆਪਦੀ ਚਲੋ ਕਮਾਈ ਕਰ ਰਹੇ ਨੇ, ਪਰ ਜੇ ਆਪਾਂ ਇੱਕ ਪਾਸੇ ਦੇਖੀਏ ਹੁਣ ਸਾਰੇ ਆਪਾਂ ਦੇਖ ਰਹੇ ਹਾਂ ਹਨਾ ਵੀ ਜਿਹੜੇ ਆਪਣੇ ਪੰਜਾਬੀ ਭਾਈਚਾਰਾ 'ਚ ਤੁਸੀਂ ਹੋ, ਸਾਰੇ ਦਸਤਾਰਧਾਰੀ ਵੀਰੇ ਬਾਬਾ ਜੀ ਸਾਰੇ ਬੈਠੇ ਨੇ ਵਿਹਲੇ ਵੀ ਕੰਮ ਨਹੀਂ ਮਿਲ ਰਿਹਾ, ਤਾਂ ਤੁਸੀਂ ਇਹ ਕੀ ਚੱਕਰ ਆ?
ਕੰਮ ਤਾਂ ਤੁਹਾਨੂੰ ਪਤਾ ਹੀ, ਪਤਾ ਕੀ ਚੱਕਰ ਹੈ, ਸਾਰਾ ਕੰਮ ਬਾਹਰਲੇ ਦੇਸ਼ ਦਾ। ਆਪਣੇ ਪਟਿਆਲੇ 'ਚ ਚੰਗੇ ਚੰਗੇ ਸ਼ਹਿਰ ਘਰਾਂ 'ਚ ਅਸੀਂ ਕੰਮ ਕਰਨ ਜਾਂਦੇ ਹਾਂ, ਸਾਨੂੰ ਬਜ਼ੁਰਗੇ ਮਿਲਦੇ ਆ, 60 ਸਾਲ ਦੇ ਨੀਚੇ ਮਿਲਦੇ ਨੇ।
ਹੂੰ ਹੂੰ ਅੱਛਾ ਜੀ।
ਉਹ ਵਿਚਾਰੇ ਦੋਹੇ ਐਡੀ ਬੜੀ ਕੋਠੀ 'ਚ ਇੱਕ ਭਈਆ ਲਾਇਆ ਵਾ, ਇੱਕ ਨੌਕਰਾਣੀ ਰੱਖੀ ਵਾ, ਰੋਟੀਆਂ ਖਾ ਰਹੇ, ਬੱਚੇ ਉਹਨਾਂ ਦੇ ਸਾਰੇ ਬਾਹਰ ਪਏ ਹੋਏ ਨੇ। ਉਹ ਕੰਮ ਦੱਸੋ ਕੀ ਕਰਵਾਵੇਂਗੇ?
ਜੀ ਬਾਪੂ, ਤੁਸੀਂ ਬਾਹਰਲੀ ਗੱਲ ਕਰਦੇ ਹੋ, ਪਰ ਬਾਹਰਲੇ ਤਾਂ ਕਹਿੰਦੇ ਵੀ ਕੰਮ ਇੱਧਰ ਜ਼ਿਆਦੇ ਆ, ਵੀ ਪੰਜਾਬ ਤੋਂ ਜਾਣ ਦੀ ਲੋੜ ਹੀ ਨਹੀਂ ਹੈਗੀ।
ਇਹਦਾ ਵਿਹਲਾ ਵਹਿਮ ਹੈ ਜੀ, ਇੱਥੇ ਕੰਮ ਕਿਹੜੇ ਨੂੰ ਮਿਲ ਰਿਹਾ?
ਪਰ ਲੋਕ ਤਾਂ ਕਹਿੰਦੇ ਵੀ ਨਹੀਂ, ਲੋਕ ਤਾਂ ਕਹਿੰਦੇ ਵੀ ਜਿਹੜੇ ਪ੍ਰਵਾਸੀ ਨੇ ਰੇਹੜੀਆਂ ਲਾ ਰਹੇ ਨੇ, ਉਹ ਪੰਜਾਬ 'ਚ ਆ ਕੇ ਕੰਮ ਕਰ ਰਹੇ ਨੇ।
ਕਾਰੀਗਰ ਤਾਂ ਵਿਹਲੇ ਫਿਰ ਰਹੇ ਆ ਹਰ ਇੱਕਦਮ। ਇਹ ਪ੍ਰਵਾਸੀ ਕਿਹੜਾ ਕਾਰਾਗਰੀ ਕਰਦੇ ਨੇ? ਉੱਧਰ ਤਾਂ ਦੂਏ ਦੇਸ਼, ਉੱਧਰ ਸੂਬੇ ਮਾਨੇ, ਉੱਧਰ ਯੂਪੀ ਲਾ ਲੇ, ਬਿਹਾਰ ਲਾ ਲੇ, ਔਰ ਉਰੇ ਘਰ ਅੰਤਰ ਬਾਹਰ ਬਹੁਤ ਫਰਕ ਹੈ ਆਪਣਾ।
ਕਹਿ ਰਹੇ ਨੇ, ਕਹਿੰਦੇ ਵੀ ਜਦੋਂ ਪ੍ਰਵਾਸੀ ਇੱਥੇ ਆ ਕੇ ਵਧੀਆ ਆਪਦਾ ਕਾਰ ਵੀ ਕਮਾਈ ਕਰ ਸਕਦੇ ਨੇ, ਫਿਰ ਆਪਾਂ ਕਿਉਂ ਬਾਹਰ ਜਾ ਰਹੇ ਹਾਂ? ਆਪਾਂ ਵੀ ਇੱਥੇ ਕਮਾਈ ਕਰੋ।
ਇਹ ਤਾਂ ਵਿਹਲਾ ਵਹਿਮ ਹੈ ਜੀ, ਕਹਿਣੇ ਕਾ ਪ੍ਰਵਾਸੀ ਕਰਨੇ ਨੂੰ ਉਰਾ ਕੰਮ ਕਰ ਰਹੇ ਆ, ਜਦ ਆਮ ਬੰਦਾ ਹੀ
ਸਿੱਧਾ ਦਿਓ ਬਿਆਨ ਕਿ ਹਾਂ ਦੇ ਰਹੇ ਨੇ, ਇਹ ਸਿੱਧਾ ਪ੍ਰਵਾਸੀ ਦੇ ਰਹੇ ਨੇ।
ਜੀ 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 ਹਾਂਜੀ ਹਾਂਜੀ।
ਪ੍ਰਵਾਸੀ ਕੰਮ ਕਰ ਰਹੇ ਨੇ, ਬਾਹਰੋਂ ਆ ਕੇ ਕਰ ਰਹੇ ਆ। ਆਪਣੇ ਬੰਦੇ ਇੱਥੇ ਕਰਦੇ ਨੇ, ਉਹ ਘੱਟ ਰੇਟਾਂ ਤੇ ਕੰਮ ਕਰ ਰਹੇ ਨੇ।
ਉਹ ਘੱਟ ਰੇਟਾਂ ਮਾ ਕਰਦੇ ਤਾਂ ਹੀ ਫਿਰ ਆਪਣਾ ਭੱਠਾ ਬੈਠ ਗਿਆ।
ਫਿਰ ਉਹੀ ਤਾਂ ਗੱਲ ਦੱਸੋ ਨਾ ਅਗਲੇ ਨੂੰ, ਅਗਲੇ ਨੂੰ ਗੱਲ ਦੱਸੋ ਕਿ ਉਹ ਸਾਡੇ ਨਾਲ ਜੇ ਅਸੀਂ 100 ਮੰਗਦੇ, ਉਹ 50 'ਚ ਕੰਮ ਕਰੇ ਜਾਂਦੇ ਆ।
ਪੂਰੀ ਰੇਟ ਕਿਉਂ ਨਹੀਂ ਕਰਦੇ ਹੋ? ਹਾਂ, ਉਹ ਘੱਟ ਰੇਟ ਮਾ ਕਰਦੇ ਕੰਮ, ਉਹ 50 ਚ ਕਰਨੇ ਆ, ਸਾਡਾ ਗੁਜ਼ਾਰਾ ਕਿੱਥੇ ਹੋ ਜਾਏਗਾ?
ਜੀ ਜੀ।
ਉਧਰ ਬਿਹਾਰ ਮਾ ਮਿਸਤਰੀ ਕੀ ਦਿਹਾੜੀ 500 ਹੈ, ਅਸੀਂ ਕਿੱਥੇ ਕਰ ਲੈਂਗੇ ਉਰੇ 500 ਚ ਗੁਜ਼ਾਰਾ? ਫਿਰ ਤਾਂ ਹੀ ਕਰਕੇ ਉਹ ਘੱਟ ਜਾਣ ਕੇ ਉਰੇ ਕਰਦੇ ਨੇ ਉਹਨਾਂ ਨੂੰ।
ਉਹ ਇੱਥੇ 500 'ਚ ਹੀ ਕਰਦੇ ਆ।
ਹਾਂਜੀ,
ਕੀ ਕਹਿ ਰਹੇ ਹੋ ਸੀ ਤੁਸੀਂ?
ਉਧਰ ਦੇ ਜਿਹੜੇ ਬਿਹਾਰ ਦੇ ਆਏ ਹੋਏ ਆ, ਯੂਪੀ ਵਾਲੇ, ਉਹ ਸਾਰੇ 50 ਰੁਪਏ 500 ਤੇ ਕਰ ਰਹੇ ਆ ਕੰਮ।
ਜੀ।
ਇੱਥੇ ਵਾਲੇ 500 ਤੇ ਕੋਈ ਨਹੀਂ ਕਰਦਾ। ਅਸੀਂ ਕਹਿੰਦੇ 1000 ਤੇ ਕਰਾਂਗੇ, ਪਰ ਉਹ ਕਹਿੰਦੇ ਜਿਵੇਂ ਵੀ ਹੁੰਦਾ ਬਸ ਚੱਲੀ ਚੱਲੇ ਕੰਮ।
ਜੀ ਜੀ।
ਉਹ ਬਸ ਜਿਹੜੇ ਅਸਲੀ ਮਿਸਤਰੀ ਨੇ ਜਾਂਦੇ, ਉਹ ਵਿਹਲੇ ਬੈਠੇ ਨੇ।
ਜੀ।
ਉਹ ਕਹਿੰਦਾ ਉਹ ਅੜੀ ਹੋਈ ਆ ਕਿ ਸਾਨੂੰ ਜਿੰਨੀ ਦੇਰ ਪੂਰੀ ਦਿਹਾੜੀ ਨਹੀਂ ਮਿਲਦੀ ਤਾਂ ਅਸੀਂ ਕੰਮ ਨਹੀਂ ਕਰਨਾ।
ਜੀ, ਇਹ ਤੁਸੀਂ ਦੇਖ ਰਹੇ ਹੋ ਵੀ ਜਿਵੇਂ ਆਪਣਾ ਪੰਜਾਬੀ ਭਾਈਚਾਰਾ, ਆਪਾਂ ਕਿਸੇ ਨਾਲ ਭੇਦਭਾਵ ਨਹੀਂ ਕਰਦੇ, ਵੀ ਸਾਰੇ ਵਿਹਲੇ ਬੈਠੇ ਨੇ, ਕੰਮ ਨਹੀਂ ਮਿਲ ਰਿਹਾ।
ਆ ਕੰਮ ਘੱਟ ਰੇਟ ਤੇ ਆ, ਘੱਟ ਰੇਟ ਲੈਂਦੇ ਆ ਬੰਦੇ, ਉਹ ਕੰਮ ਕਰਦੇ ਆ।
ਜੀ। ਜੀ ਜੀ।
ਉਹ ਘੱਟ ਰੇਟ ਤੇ, ਜਿਹੜੇ ਯੂਪੀ ਤੋਂ ਆਏ ਆ, ਘੱਟ ਰੇਟ ਕਰਦੇ ਆ ਉਹ।
ਜੀ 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 ਜੀ।
ਅਸੀਂ ਜਿਹੜਾ ਰੇਟ ਦੱਸਦੇ ਆ, ਉਹਨਾਂ ਨੂੰ ਪਤਾ ਲੱਗ ਜਾਏਗਾ ਇੰਨੇ ਦਾ ਕਰਿਆ ਹੋਇਆ, ਉਸ ਤੋਂ 200-300 ਰੁਪਇਆ ਸਸਤਾ ਕਰ ਦੇਣਗੇ ਕੰਮ।
ਜੀ ਜੀ ਜੀ। ਜੀ ਸਰ, ਇੱਕ ਗੱਲ ਹੋਰ ਆ ਵੀ ਜਿੱਦਾਂ ਹੁਣ ਪਿੱਛੇ ਬਹੁਤ ਜ਼ਿਆਦਾ ਪ੍ਰਵਾਸੀਆਂ ਦਾ ਮੁੱਦਾ ਉੱਠ ਕੇ ਹਟਿਆ ਤਾਂ ਸਾਰੇ ਕੋਈ ਖਿਲਾਫ ਬੋਲ ਰਹੇ ਨੇ ਤੇ ਕੋਈ ਕਹਿ ਰਹੇ ਨੇ ਵੀ ਨਹੀਂ, ਵੀ ਚਲੋ ਵੀ ਇਹ ਵੀ ਇਨਸਾਨ ਨੇ, ਕੰਮ ਕਰ ਰਹੇ ਨੇ, ਪਰ ਕਹਿ ਰਹੇ ਨੇ ਵੀ ਇਹਨਾਂ ਲਈ ਕਾਨੂੰਨ ਬਣਨਾ ਚਾਹੀਦਾ ਵੀ ਜੇ ਆਪਾਂ ਪੰਜਾਬੀ ਕੋਈ ਵੀ ਹਨਾ ਬਾਹਰ ਜਾਂਦਾ, ਚਾਹੇ ਉਹ ਹਿਮਾਚਲ 'ਚ ਜਾਂਦਾ, ਕੋਈ ਹਰਿਆਣੇ 'ਚ ਜਾਂਦਾ ਜਾਂ ਕੋਈ ਰਾਜਸਥਾਨ 'ਚ ਜਾਂਦਾ।
ਤੇ ਵੀ ਜਾਂਦਾ ਪਾਸਪੋਰਟ ਬਣਨਾ ਚਾਹੀਦਾ ਇਦਾਂ ਦਾ ਵੀ ਉੱਧਰ ਜਿਵੇਂ ਫੋਰਨ ਜਾਂਦੇ ਆ ਪਾਸਪੋਰਟ ਬਣਦਾ, ਇਹਨਾਂ ਦਾ ਵੀ ਪਾਸਪੋਰਟ ਬਣਨਾ ਚਾਹੀਦਾ।
ਜੀ ਜੀ ਜੀ।
ਇਹਨਾਂ ਦਾ ਪਾਸਪੋਰਟ ਬਕਾਇਦਾ ਬਣਨਾ ਚਾਹੀਦਾ, ਹਾਂ ਵੀ ਇਸ ਕੰਟਰੀ 'ਚ ਜਾ ਰਹੇ ਨੇ, ਇਹ ਇਸ ਦੁਕਾਨ ਤੇ ਕੰਮ ਕਰਨਗੇ, ਇੰਨੇ ਦਿਹਾੜੀ ਇਹਨਾਂ ਦੀ ਬੰਨੀ ਜਾਵੇ।
ਜੀ, ਹੁਣ ਜਿਹੜੇ ਵੀ ਮਤਲਬ ਇੱਧਰ ਜ਼ਮੀਨਾਂ ਵੀ ਖਰੀਦੀਆਂ ਜਾ ਰਹੀਆਂ ਨੇ ਪ੍ਰਵਾਸੀਆਂ ਦੇ ਵੱਲੋਂ, ਪਰ ਕੋਈ ਹਿਮਾਚਲ 'ਚ ਜਾ ਕੇ ਪੰਜਾਬੀ ਜ਼ਮੀਨ ਨਹੀਂ ਖਰੀਦ ਸਕਦਾ ਹੈਗਾ ਜੀ।
ਨਾ ਜੀ, ਉੱਧਰ ਨਹੀਂ, ਹਿਮਾਚਲ 'ਚ ਨਹੀਂ ਖਰੀਦ ਸਕਦਾ ਪੰਜਾਬੀ ਵੀ, ਉੱਧਰ ਦੇ ਆ ਕੇ ਇੱਧਰ ਜਗ੍ਹਾ ਖਰੀਦ ਰਹੇ ਆ।
ਜੀ ਜੀ।
ਉਹ ਤਾਂ ਵੋਟਾਂ ਦੇਖਦੇ ਆ, ਜਿਹਨੂੰ ਵੋਟ ਚਾਹੀਦੀ ਆ ਉਹ ਅੱਗੇ ਦਿੰਦਾ ਵੀ ਹਾਂ ਵੀ ਚੱਲ ਤੇਰਾ ਆਧਾਰ ਕਾਰਡ ਵੀ ਬਣਾ ਦਿੰਦੇ ਆ, ਆਹ ਵੀ ਬਣਵਾ ਦਿੰਦੇ ਆ, ਸਾਰਾ ਕੁਝ ਬਣਾ ਕੇ ਸਾਰੀਆਂ ਸਹੂਲਤਾਂ ਤਾਂ ਦੇਤੀਆਂ ਉਹਨਾਂ ਨੂੰ।
ਜੀ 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 ਜੀ।
ਸਾਡੇ ਵਰਗਿਆਂ ਨੂੰ ਕੋਈ ਜਿਹੜੀ ਸਹੂਲਤ ਚਾਹੀਦੀ ਆ, ਸਾਡੇ ਵਰਗਿਆਂ ਨੂੰ ਉਹ ਸਹੂਲਤ ਨਹੀਂ ਮਿਲਦੀ।
ਤੁਹਾਡੀ ਕੀ ਮੰਗ ਆ ਸਰਕਾਰ ਕੋਲੋਂ? ਤੁਸੀਂ ਕੀ ਮੰਗ ਰੱਖਣਾ ਚਾਹੁੰਦੇ ਹੋ ਵੀ ਕਾਨੂੰਨ ਬਣਨਾ ਚਾਹੀਦਾ ਆ?
ਇਹ ਕਾਨੂੰਨ ਬਣਨਾ ਚਾਹੀਦਾ ਇਹਨਾਂ ਦਾ, ਬਕਾਇਦਾ ਲੱਗਣਾ ਚਾਹੀਦਾ ਕਾਗਜ਼ ਕਿ ਜੇ ਆਉਣਾ ਹੋਵੇ ਪੰਜਾਬ 'ਚ ਤਾਂ ਬਕਾਇਦਾ ਉਹਨਾਂ ਦਾ ਪ੍ਰੂਫ ਸਾਰਾ ਕੁਝ ਲੱਗਣਾ ਚਾਹੀਦਾ।
ਜੀ।
ਤੇ ਨਾਲੇ ਇਹਨਾਂ ਦੀ ਦਿਹਾੜੀ ਵੀ ਸੈੱਟ, ਜਿੰਨਾ ਪੰਜਾਬੀ ਲੈਂਦੇ ਆ ਦਿਹਾੜੀ, ਉਨੀ ਉਹ ਦਿਹਾੜੀ ਇਹਨਾਂ ਨੂੰ ਲੈਣੀ ਚਾਹੀਦੀ ਆ।
ਜੀ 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 ਜੀ। ਜੀ।
ਹੋਰ ਤਾਂ ਅਸੀਂ ਇਹੀ ਕਹਿੰਦੇ ਆ ਕਿ ਇੱਥੇ ਆ ਕੇ ਜ਼ਮੀਨਾਂ ਖਰੀਦ ਲਈਆਂ ਇਹਨਾਂ ਨੇ, ਘਰ ਪਾਏ ਹੋਏ ਆ।
ਹੂੰ। ਬਾਪੂ ਜੀ, ਇੱਕ ਆਪਾਂ ਕਿਸੇ ਨਾਲ ਕਿਸੇ ਦੇ ਕੋਈ ਟਿੱਪਣੀ ਨਹੀਂ ਕਰਦੇ, ਭੇਦਭਾਵ ਨਹੀਂ ਕਰਦੇ, ਚਲੋ ਹਨਾ ਸਾਰੇ ਲੋਕ ਆਪਦੀ ਕਮਾਈ ਕਰਦੇ ਨੇ, ਰੋਜੀ ਰੋਟੀ ਖਾਂਦੇ ਨੇ, ਠੀਕ ਆ।
ਹਾਂ ਹਾਂ, ਸਭ ਨੂੰ
ਪਰ ਜੇ ਆਪਾਂ ਦੇਖੀਏ ਵੀ ਪੰਜਾਬ ਦੇ ਵਿੱਚ ਜਿਵੇਂ ਪ੍ਰਵਾਸੀ ਨੇ, ਥਾਂ ਥਾਂ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਵਧੀਆ ਆਪਦੀ ਚਲੋ ਕਮਾਈ ਕਰ ਰਹੇ ਨੇ। ਪਰ ਜੇ ਆਪਾਂ ਇੱਕ ਪਾਸੇ ਦੇਖੀਏ, ਹੁਣ ਸਾਰੇ ਆਪਾਂ ਦੇਖ ਰਹੇ ਹਾਂ ਹਨਾ ਵੀ ਜਿਹੜੇ ਆਪਣੇ ਪੰਜਾਬੀ ਭਾਈਚਾਰਾ 'ਚ ਤੁਸੀਂ ਹੋ, ਸਾਰੇ ਦਸਤਾਰਧਾਰੀ ਵੀਰੇ ਬਾਬਾ ਜੀ ਸਾਰੇ ਬੈਠੇ ਨੇ ਵਿਹਲੇ, ਵੀ ਕੰਮ ਨਹੀਂ ਮਿਲ ਰਿਹਾ, ਤਾਂ ਤੁਸੀਂ ਇਹ ਕੀ ਚੱਕਰ ਆ?
ਕੰਮ ਤਾਂ ਤੁਹਾਨੂੰ ਪਤਾ ਹੀ, ਪਤਾ ਕੀ ਚੱਕਰ ਹੈ, ਸਾਰਾ ਕੰਮ ਬਾਹਰਲੇ ਦੇਸ਼ ਦਾ। ਆਪਣੇ ਪਟਿਆਲੇ 'ਚ ਚੰਗੇ ਚੰਗੇ ਸ਼ਹਿਰ ਘਰਾਂ 'ਚ ਅਸੀਂ ਕੰਮ ਕਰਨ ਜਾਂਦੇ ਹਾਂ, ਸਾਨੂੰ ਬਜ਼ੁਰਗੇ ਮਿਲਦੇ ਆ, 60 ਸਾਲ ਦੇ ਨੀਚੇ ਮਿਲਦੇ ਨੇ।
ਹੂੰ ਹੂੰ ਅੱਛਾ ਜੀ।
ਉਹ ਵਿਚਾਰੇ ਦੋਹੇ ਐਡੀ ਬੜੀ ਕੋਠੀ 'ਚ ਇੱਕ ਭਈਆ ਲਾਇਆ ਵਾ, ਇੱਕ ਨੌਕਰਾਣੀ ਰੱਖੀ ਵਾ, ਰੋਟੀਆਂ ਖਾ ਰਹੇ, ਬੱਚੇ ਉਹਨਾਂ ਦੇ ਸਾਰੇ ਬਾਹਰ ਪਏ ਹੋਏ ਨੇ। ਉਹ ਕੰਮ ਦੱਸੋ ਕੀ ਕਰਵਾਵੇਂਗੇ?
ਜੀ ਬਾਪੂ, ਤੁਸੀਂ ਬਾਹਰਲੀ ਗੱਲ ਕਰਦੇ ਹੋ, ਪਰ ਬਾਹਰਲੇ ਤਾਂ ਕਹਿੰਦੇ ਵੀ ਕੰਮ ਇੱਧਰ ਜ਼ਿਆਦੇ ਆ, ਵੀ ਪੰਜਾਬ ਤੋਂ ਜਾਣ ਦੀ ਲੋੜ ਹੀ ਨਹੀਂ ਹੈਗੀ।
ਇਹਦਾ ਵਿਹਲਾ ਵਹਿਮ ਹੈ ਜੀ, ਇੱਥੇ ਕੰਮ ਕਿਹੜੇ ਨੂੰ ਮਿਲ ਰਿਹਾ?
ਪਰ ਲੋਕ ਤਾਂ ਕਹਿੰਦੇ ਵੀ ਨਹੀਂ, ਲੋਕ ਤਾਂ ਕਹਿੰਦੇ ਵੀ ਜਿਹੜੇ ਪ੍ਰਵਾਸੀ ਨੇ ਰੇਹੜੀਆਂ ਲਾ ਰਹੇ ਨੇ, ਉਹ ਪੰਜਾਬ 'ਚ ਆ ਕੇ ਕੰਮ ਕਰ ਰਹੇ ਨੇ।
ਕਾਰੀਗਰ ਤਾਂ ਵਿਹਲੇ ਫਿਰ ਰਹੇ ਆ ਹਰ ਇੱਕਦਮ। ਇਹ ਪ੍ਰਵਾਸੀ ਕਿਹੜਾ ਕਾਰਾਗਰੀ ਕਰਦੇ ਨੇ? ਉੱਧਰ ਤਾਂ ਦੂਏ ਦੇਸ਼, ਉੱਧਰ ਸੂਬੇ ਮਾਨੇ, ਜੋ ਤੇਰਾ ਯੂਪੀ ਲਾ ਲੇ, ਬਿਹਾਰ ਲਾ ਲੇ, ਔਰ ਉਰੇ ਕਰ ਅੰਤਰ ਬਾਹਰ ਬਹੁਤ ਫਰਕ ਹੈ ਆਪਣਾ।
ਕਹਿ ਰਹੇ ਨੇ, ਕਹਿੰਦੇ ਵੀ ਜਦੋਂ ਪ੍ਰਵਾਸੀ ਇੱਥੇ ਆ ਕੇ ਵਧੀਆ ਆਪਦਾ ਕਾਰ ਵੀ ਕਮਾਈ ਕਰ ਸਕਦੇ ਨੇ, ਫਿਰ ਆਪਾਂ ਕਿਉਂ ਬਾਹਰ ਜਾ ਰਹੇ ਹਾਂ? ਆਪਾਂ ਵੀ ਇੱਥੇ ਕਮਾਈ ਕਰੋ।
ਇਹ ਤਾਂ ਵਿਹਲਾ ਵਹਿਮ ਹੈ ਜੀ, ਕਹਿਣੇ ਕਾ ਪ੍ਰਵਾਸੀ ਕਰਨੇ ਨੂੰ ਉਰਾ ਕੰਮ ਕਰ ਰਹੇ ਆ, ਜਦ ਆਮ ਬੰਦਾ ਹੀ
ਸਿੱਧਾ ਦਿਓ ਬਿਆਨ ਕਿ ਹਾਂ ਦੇ ਰਹੇ ਨੇ ਇਹ।
ਜੀ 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 ਹਾਂਜੀ ਹਾਂਜੀ।
ਸਿੱਧਾ ਪ੍ਰਵਾਸੀ ਦੇ ਰਹੇ ਨੇ, ਪ੍ਰਵਾਸੀ ਕੰਮ ਕਰ ਰਹੇ ਨੇ, ਬਾਹਰੋਂ ਆ ਕੇ ਕਰ ਰਹੇ ਨੇ।
ਪ੍ਰਵਾਸੀ
ਆਪਣੇ ਬੰਦੇ ਇੱਥੇ ਕਰਦੇ ਨੇ, ਉਹ ਘੱਟ ਰੇਟਾਂ ਤੇ ਕੰਮ ਕਰ ਰਹੇ ਨੇ।
ਉਹ ਘੱਟ ਰੇਟਾਂ ਮਾ ਕਰਨੇ, ਤਾਂ ਹੀ ਫਿਰ ਆਪਣਾ ਭੱਠਾ ਬੈਠ ਗਿਆ।
ਫਿਰ ਉਹੀ ਤਾਂ ਗੱਲ ਦੱਸੋ ਨਾ ਅਗਲੇ ਨੂੰ, ਅਗਲੇ ਨੂੰ ਗੱਲ ਦੱਸੋ ਕਿ ਉਹ ਸਾਡੇ ਨਾਲ ਜੇ ਅਸੀਂ 100 ਮੰਗਦੇ, ਉਹ 50 'ਚ ਕੰਮ ਕਰੇ ਜਾਂਦੇ ਆ।
ਪੂਰੀ ਰੇਟ ਕਿਉਂ ਨਹੀਂ ਕਰਦੇ ਹੋ? ਹਾਂ, ਉਹ ਘੱਟ ਰੇਟ ਮਾ ਕਰਦੇ ਕੰਮ, ਉਹ ਪੰਜਾਬ 'ਚ ਕਰਨੇ, ਸਾਡਾ ਗੁਜ਼ਾਰਾ ਕਿੱਥੇ ਹੋ ਜਾਏਗਾ?
ਜੀ ਜੀ।
ਇਹ ਉਧਰ ਬਿਹਾਰ ਮਾ ਮਿਸਤਰੀ ਕੀ ਦਿਹਾੜੀ 500 ਹੈ, ਅਸੀਂ ਕਿੱਥੇ ਕਰ ਲੈਂਗੇ ਉਰੇ 500 ਚ ਗੁਜ਼ਾਰਾ? ਫਿਰ ਤਾਂ ਹੀ ਕਰਕੇ ਉਹ ਘੱਟ ਜਾਣ ਕੇ ਉਰੇ ਕਰਦੇ ਨੇ ਉਹਨਾਂ ਨੂੰ।
ਉਹ ਇੱਥੇ 500 'ਚ ਹੀ ਕਰਦੇ ਆ।
ਹਾਂਜੀ।
ਕੀ ਕਹਿ ਰਹੇ ਹੋ ਸੀ ਤੁਸੀਂ?
ਉਧਰ ਦੇ ਜਿਹੜੇ ਬਿਹਾਰ ਦੇ ਆਏ ਹੋਏ ਆ, ਯੂਪੀ ਵਾਲੇ, ਉਹ ਸਾਰੇ 50 ਰੁਪਏ 500 ਤੇ ਕਰ ਰਹੇ ਆ ਕੰਮ।
ਜੀ।
ਇੱਥੇ ਵਾਲੇ 500 ਤੇ ਕੋਈ ਨਹੀਂ ਕਰਦਾ। ਅਸੀਂ ਕਹਿੰਦੇ 1000 ਤੇ ਕਰਾਂਗੇ, ਪਰ ਉਹ ਕਹਿੰਦੇ ਜਿਵੇਂ ਵੀ ਹੁੰਦਾ ਬਸ ਚੱਲੀ ਚੱਲੇ ਕੰਮ।
ਜੀ ਜੀ।
ਉਹ ਬਸ ਜਿਹੜੇ ਅਸਲੀ ਮਿਸਤਰੀ।